ਕੱਲ ਹੋਈ ਵੀ ਬਹੁਤ ਕੱਲ ਹੋਈ ਵੀ ਬਹੁਤ ਮਾੜੀ।
ਉੱਪਰ ਹੀ ਲਵਾਤਾ।
ਕੱਲ ਮੈਂ ਉਦਾਂ ਹੀ ਚਲਿਆ ਗਿਆ, ਮੇਰੀ ਆਦਤ ਹੁੰਦੀ ਹੈ ਕਿ ਜਾਂ ਜਿਵੇਂ ਹੈਗੇ ਉਵੇਂ ਚੱਲ। ਮੈਂ ਮੈਂ ਚਲਾ ਗਿਆ ਸ਼ਹਿਰ, ਉੱਥੇ ਸਾਨੂੰ ਕਿੰਨੇ ਜਾਣੇ ਜਿਹੜੇ ਵੀਡੀਓ ਤੁਸੀਂ ਦੇਖਦੇ ਹੋ, ਪਿਆਰ ਕਰਦੇ ਹੋ, ਸਾਰੇ ਮਿਲਦੇ ਹੋ, ਸਾਰੇ ਸਾਨੂੰ ਮਿਲਣ। ਤੇ ਜਿਹੜੇ ਮੇਰੀ ਸ਼ਰਟ ਪਾਈ ਫਿੱਟੀ ਫਿੱਟੀ ਜੀ ਮੇਰੀ ਸ਼ਰਟ ਪਾਈ ਤੇ ਉਹ ਚਾਕ ਤੋਂ ਇੰਨੀ ਜ਼ਿਆਦਾ ਪਾਟੀ ਹੋਈ ਤੇ ਸੀਗਾ। ਸਾਰਿਆਂ ਨੂੰ ਮਿਲਣ ਤੋਂ ਬਾਅਦ ਬੂਹ ਤੇ ਜਦੋਂ ਜਦੋਂ ਦੁਕਾਨ ਤੇ ਜਾ ਕੇ ਅਸੀਂ ਬੈਠੇ ਨਾ ਆਪਦਾ ਕੰਮ ਕਰਨ ਗਏ, ਉਦੋਂ ਮੇਰੀ ਨਿਗਾਹ ਮੇਰੇ ਮੇਰੇ ਤੋਂ ਢਿੱਡ ਦੀ ਸੀ ਆ ਵੀ ਇੰਨਾ ਕਹੇ ਤੇ ਕੱਪਾ ਨਿਕਲਿਆ ਪਿਆ। ਮੈਂ ਕਿਹਾ ਮਨਪ੍ਰੀਤ ਅੱਜ ਤਾਂ ਮੋਏ ਮੋਏ ਹੋ ਗਈ ਓਏ।
ਹਾਂ, ਮੇਰੀ ਧੌਣ ਦੁਖਦੀ ਹੈ, ਕੱਲ ਧੌਣ ਦੇਤੀ ਮੇਰੀ ਗੱਡੀ 'ਚ।
ਕੱਲ ਮਰ ਚੱਲੀ ਸੀ, ਕੱਲ ਹੀ ਮਰ ਚੱਲੀ, ਸਹੀ ਗੱਲ ਆ, ਸਿਰੇ ਹੀ ਬਚੀ। ਜੇ ਮੈਂ ਦਾਰੂ ਪੀ ਕੇ ਰੋਜ਼ ਲੜਾਂ ਤੇਰੇ ਨਾਲ ਫਿਰ ਕੀ ਬਣੂ ਤੇਰਾ?
ਮੈਂ ਵੀ ਦਾਰੂ ਪੀ ਕੇ ਰੋਜ਼ ਲੜਿਆ ਕਰਨਾ ਸੀ, ਬਰਾਬਰ ਹੀ ਕਰ ਦੇਣਾ ਸੀ ਕੰਮ ਆਪਾਂ।
ਹੈ ਮੈਂ
ਹੂੰ ਫਿਰ ਇੱਕ ਦੂਜੇ ਨੂੰ ਕਹਿਣ ਜੋਗੇ ਨਾ ਰਹਿੰਦੇ ਆਪਾਂ।
ਮੈਂ ਅਧੀਆ ਪੀ ਮੈਂ ਬੋਤਲ ਪੀਆ ਕਰਨੀ, ਤੂੰ ਕਿੰਨੇ ਪੀਆ ਕਰਨੀ?
ਮੈਂ ਦੋ ਚਾਰ ਪੈਗਾਂ ਨਾਲ ਹੀ ਟੱਲੀ ਹੋ ਜਾਣਾ ਸੀ।
ਹੈਲੋ ਦੋਸਤੋ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ Jass salina vlog channel ਤੇ ਤੇ ਚੜ੍ਹਦੀ ਸਵੇਰ ਮੁਬਾਰਕ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਤੁਸੀਂ ਠੀਕ ਠਾਕ ਹੋਵੋਗੇ। ਕਾਟੂਆਂ ਰੌਲਾ ਪਾ ਰਹੀਆਂ ਨੇ, ਪੰਛੀ ਚਹਿ ਚਰਾ ਰਹੇ ਨੇ, ਕਬੂਤਰ ਆਪਣੇ ਦਾਣੇ ਦੂਣੇ ਖਾਏ ਖੁੱਡੇ ਚਲੇ ਗਏ ਤੇ ਸ਼ੈਂਕੀ ਹਜੇ ਆਪਦੇ ਕੇਸ 'ਚ ਹੀ ਆ। ਓਏ ਸ਼ੈਂਕ। ਤੇ ਅੱਜ ਵਾਲੇ vlog ਦੇ ਨੇ ਅਪਡੇਟ ਤੁਹਾਨੂੰ, ਠੀਕ ਆ, ਤੇ ਮਿਲਾਉਣੇ ਆ ਮੰਮੀ ਜੀ ਨੂੰ, ਮਨਪ੍ਰੀਤ ਨੂੰ, ਠੀਕ ਆ। ਤੇ ਤੁਹਾਨੂੰ ਪਤਾ ਕਿ ਮੰਮੀ ਡੈਡੀ ਉਹਨਾਂ ਨੇ ਅੰਮ੍ਰਿਤ ਛਕ ਲਿਆ ਸੀਗਾ, ਸੋ ਉਸ ਤੋਂ ਬਾਅਦ ਆਪਣਾ ਇਹ ਪਹਿਲਾ vlog ਆ। ਹਾਂਜੀ ਪੁੱਤ, ਇੱਧਰ ਇਹ ਆਵਾਜ਼ਾਂ ਮਾਰੀ ਜਾਂਦਾ, ਠੀਕ ਆ। ਤੇ ਫਿਰ ਇੱਕ ਨਵੀਂ ਨਿੱਕੀ ਅਪਡੇਟ ਹੋਣ ਜਾ ਰਹੀ ਆ, ਉਹ ਵੀ ਤੁਹਾਨੂੰ ਦਿੰਨੇ ਆ, ਠੀਕ ਆ। ਤੇ ਅੱਜ ਪਹਿਲਾਂ ਤੁਹਾਨੂੰ ਮਿਲਾਉਣੇ ਆ ਮਨਪ੍ਰੀਤ ਤੇ ਮੰਮਾ ਜੀ ਨੂੰ, ਠੀਕ ਆ। ਚਾਰ ਪੰਜ ਦਿਨ ਹੋ ਗਏ ਆਪਣਾ vlog ਨਹੀਂ ਆਇਆ ਸੀਗਾ, ਹੁਣ vlog ਕੰਟੀਨਿਊ ਕਰਦੇ। ਥੋੜ੍ਹੇ ਬਿਜ਼ੀ ਸੀ, ਕੰਮ ਕਾਰ ਘਰ ਦੇ ਕਾਫੀ ਹੋ ਗਏ ਕਰਨ ਵਾਲੇ ਸੀਗੇ, ਉਹ ਕਰਨ ਦੇ ਵਿੱਚ ਵਿਅਸਤ ਹੋ ਗਏ, ਉਹਦੇ ਲਈ ਸੌਰੀ ਚਾਹੁੰਦੇ ਆ। ਆਓ ਤੁਹਾਨੂੰ ਮਿਲਾਉਣੇ ਆ ਆਪਾਂ ਫੈਮਿਲੀ ਦੇ ਨਾਲ। ਕਿੱਦਾਂ ਮਾਂ,
ਠੀਕ ਆ, ਵਧੀਆ।
ਕੀ ਹਾਲ ਆ?
ਬਸ ਵਧੀਆ।
ਸ਼ਿਕਾਰ ਖੇਡਣ ਲੱਗੀਆਂ ਹੋਈਆਂ ਮਾਵਾਂ ਧੀਆਂ ਸਵੇਰੇ ਸਵੇਰੇ ਕਿ ਤੇਲ ਚੱਸ ਰਹੀਆਂ?
ਹੋਰ ਕੀ, ਪੁਰਾਣਾ ਰਿਵਾਜ।
ਮੈਂ ਤਾਂ ਜੂਆਂ ਫੜੀਆਂ ਨੇ ਮਨਪ੍ਰੀਤ ਦੀਆਂ,
ਨਹੀਂ, ਮੈਂ ਤੇਲ ਲਵਾ ਰਹੀ।
ਤੇਲ ਵਾਲੀਆਂ।
ਅੱਗੇ ਅੱਗੇ ਜੂਆਂ ਵੀ ਐਂ ਫੜਦੇ ਸੀ ਅੱਗੇ, ਐਂ ਕਰ ਕਰਕੇ ਕਰਨਾ ਨਾ, ਐਂ ਹੁੰਦੀਆਂ ਵੀ ਬਹੁਤ ਹੁੰਦੀ ਸੀ ਇੱਥੋਂ ਐਂ ਕਰਕੇ ਫੜ।
ਅੱਗੇ ਨਹੀਂ ਨਹੀਂ ਅੱਗੇ ਨਾ ਲਾਈਨ ਬਣਾ ਕੇ ਬਹਿੰਦੇ ਸੀ, ਉਹ ਉਹਦੀਆਂ ਫੜੀ ਜਾਂਦੇ ਸੀ, ਉਹਦੀਆਂ ਫੜੀ ਜਾਂਦੇ ਸੀ, ਹਨਾ?
ਨਹੀਂ, ਉਹ ਤਾਂ ਕੋਈ ਕੋਈ ਕਰਦਾ।
ਤੁਸੀਂ ਬੈਠੇ ਸੀ ਲਾਈਨ 'ਚ ਛੋਟੇ ਹੁੰਦੇ?
ਨਹੀਂ, ਮੇਰੇ ਤਾਂ ਪਈਆਂ ਹੀ ਨਹੀਂ।
ਹੂੰ, ਪਈਆਂ ਕਿਉਂ ਨੀ ਗਾ?
ਹੂੰ
ਦੀਦੀ ਦੇ ਤਾਂ ਇੰਨੀਆਂ ਇੰਨੀਆਂ ਪਾਈਆਂ ਸੀ।
ਹੂੰ ਮੇਰੇ ਨਹੀਂ ਪਈਆਂ ਬਈ, ਕਿਹੜਾ ਬਾਹਰ ਰੱਖੇ ਹੋਏ ਆ।
ਆ ਕੱਟੇ ਹੋਏ ਵਾਲਾਂ ਤੇ ਨਹੀਂ ਨਾ ਪੈਂਦੀਆਂ।
ਹੂੰ ਤੇ ਤੇਲ ਲੱਗ ਰਿਹਾ ਕਿਹੜਾ, ਕਿਹੜੇ ਵਾਲਾ ਤੇਲ ਲੱਗ ਰਿਹਾ?
ਕਿਹੜਾ?
ਉਹੀ ਜਿਹੜਾ ਆਪਾਂ ਆਦੀਵਾਸੀ ਤੇਲ ਨਹੀਂ ਮੰਗਵਾਇਆ, ਮੈਂ ਕਿਹਾ ਦੇਖਦੀ ਆ ਲਗਾ ਕੇ ਕੋਈ ਫਰਕ ਪੈਂਦਾ ਕਿ ਨਹੀਂ।
ਆ ਆਦੀਵਾਸੀ ਤੇਲ ਜਿਹੜਾ ਲਿਆਂਦਾ ਸੀ ਉਹ ਲੱਗ ਰਿਹਾ। ਮੈਨੂੰ ਤਾਂ ਲੱਗਦਾ ਨਹੀਂ ਫਰਕ ਪਿਆ ਕਿ ਨਹੀਂ ਪਿਆ। ਇੰਨੇ ਪੈਸੇ ਲਾ ਤੇ ਸੜੀ ਜਿਹੀ ਬੋਤਲ ਦੇ ਦਿੱਤੀ ਉਹਨਾਂ ਨੇ। ਐ ਸਹੀ ਹੈ ਨਾ?
ਉਹਦਾ ਹੁਣ ਯੂਜ਼ ਕਰਕੇ ਪਤਾ ਲੱਗੂ।
ਉਹ ਆਪਾਂ ਨੂੰ ਫਰਕ ਪਵੇ ਨਾ ਪਵੇ, ਉਹਨਾਂ ਨੂੰ ਫਰਕ ਪੂਰਾ ਹੀ ਪੈ ਗਿਆ।
ਉਹਨਾਂ ਨੂੰ ਤਾਂ ਪੈ ਗਿਆ ਹਨਾ।
ਉਹਨਾਂ ਨੇ ਪੈਸੇ ਵੱਟ ਲਏ ਆ।
ਉਹਨਾਂ ਦੇ ਪੈਸੇ ਚਲੇ ਗਏ
ਅੱਗੇ ਜੱਸ ਐ ਸਰੋਂ ਦਾ ਤੇਲ ਆਏ ਝੱਸਦੀਆਂ ਹੁੰਦੀਆਂ ਸੀ ਨਾ।
ਉਹ ਸਰੋਂ ਦੇ ਤੇਲ ਨਾਲ ਦਾ ਨਜ਼ਾਰਾ ਹੀ ਵੱਖਰਾ।
ਹਾਂ, ਤੇ ਮੇਰੀ ਦਾਦੀ ਮੇਰੇ ਝੱਸਦੀ ਹੁੰਦੀ ਸੀਗੀ, ਮੇਰੇ ਕੇਸ ਬਹੁਤ ਭਾਰੇ ਹੁੰਦੇ ਸੀ, ਉਹ ਹੀ ਵਾਹੁੰਦੀ ਹੁੰਦੀ ਸੀ।
ਹੂੰ ਹੂੰ
ਐਂ ਬਿਰਲਾਂ ਦੇ ਕੇ ਤੇ ਉਹਨੇ ਐਂ ਲਾਉਣਾ ਤੇਲ।
ਪਹਿਲਾਂ ਸਾਡੀ ਸਰਦਾਰਨੀ ਦੇਖੋ ਜੱਜਦੀ ਨਹੀਂ ਜੱਜਦੀ, ਬੇਬੇ ਦੇਖ ਇੱਧਰ ਹੈਂ, ਬੇਬੇ ਦੇਖ ਘੈਂਟ ਲੱਗਦੀ ਹੈ ਨਾ, ਜੱਚਦਾ ਨਾ ਔਰਤ ਛਕਿਆ ਹੋਇਆ ਗਾਤਰਾ ਪਾਇਆ ਜੱਚਦਾ ਹੈਨਾ।
ਹੈਂ।
ਤੇ ਸਿਰ ਦਾ ਸਾਈਂ ਖਾਲਸਾ ਕਿੱਧਰ ਉੱਠ ਗਿਆ ਤੇਰਾ ਬੇਬੇ?
ਖਾਲਸਾ ਮੇਰੇ ਉੱਥੇ ਬੈਠਾ ਹੋਊਗਾ, ਖਾਈ ਜਾਂਦਾ ਨਾ ਕਾਜੂ ਬਦਾਮ।
ਹਾਂ, ਕਾਜੂ ਬਦਾਮ ਖਾ ਕੇ ਉੱਠ ਗਿਆ, ਬਾਹਰ ਨੂੰ ਨਿਕਲ ਗਿਆ ਸਾਈਕਲ ਲੈ ਕੇ।
ਨਿਕਲ ਗਿਆ ਹੋਣਾ ਉੱਥੇ।
ਮੈਨੂੰ ਕਹਿ ਕਬੂਤਰ ਤਾੜ ਦੀ।
ਅੱਛਾ,
ਹੂੰ, ਉਹ ਚੱਲ ਗਿਆ ਬਾਹਰ ਨੂੰ। ਠੀਕ ਆ,
ਤੇ ਤੁਸੀਂ ਪੱਠੇ ਵੱਢ ਲਏ?
ਪੱਠੇ ਹੈ ਹੀ ਨਹੀਂ, ਪੱਠੇ ਗਏ ਮੁੱਕ ਆਪਣੇ।
ਅੱਛਾ,
ਹੂੰ, ਹੋਰ
ਪਟੇ ਹੋ ਗਏ। ਇੱਕ ਟੋਕਰਾ ਹੀ ਲਾਉਣਾ ਹੁੰਦਾ ਹੁਣ ਤਾਂ।
ਪੱਠੇ ਗਏ ਆਪਣੇ ਮੁੱਕ, ਚਰੀ ਬੀਜਤੀ ਆ, ਪਾਣੀ ਲੱਗ ਗਿਆ, ਰੇਹ ਰੂ ਪਾਤੀ ਆ, ਹੁਣ ਚਰੀ ਆਪਣੀ ਜਾਣੀ ਆ ਉਹ। ਠੀਕ ਆ,
ਉਹਨੇ ਦਿਨ ਰੈਸਟ ਆ।
ਹਾਂ ਹੁਣ ਦਸ ਪੰਦਰਾਂ ਦਿਨ ਪੱਠੇ ਵੱਢਣ ਤੋਂ ਰੈਸਟ ਆ।
ਬਸ ਫਿਰ ਤਿਆਰੀ ਕਰੋ, ਅੱਜ ਆਪਾਂ ਸ਼ੂਟ ਕਰਨਾ vlog ਤੇ ਫਿਰ ਕੋਰੀਅਰ ਕਰਨੇ ਆ ਸਾਰੇ ਕੱਪੜੇ।
ਹੂੰ, ਸੋ ਸਹੀ ਆ, ਕੰਮ ਕਾਫੀ ਹੋਏ ਪਏ ਆ।
ਅੱਜ ਮੋਗੇ ਤੋਂ ਘਰੇ ਹੀ ਆ ਜੱਸ?
ਅੱਜ ਸੰਡੇ ਆ, ਅੱਜ ਘਰੇ ਹੀ, ਅੱਜ ਕਿਤੇ ਨਹੀਂ ਜਾਣਾ ਆਪਾਂ।
ਅੱਜ ਅਸੀਂ ਘਰੇ ਆ, ਬਸ ਅੱਜ ਅਸੀਂ ਸੂਟਾਂ ਦਾ।
ਅੱਜ ਹੁਣ ਤੋਂ ਲੱਗ ਜਾਓ ਤੇ ਸ਼ਾਮ ਤੱਕ ਇਹੀ ਕੰਮ ਹੀ ਕਰੀ ਜਾਓ ਆਪ।
ਹੂੰ, ਸਾਡੇ ਸੂਟਾਂ ਵਾਲੀਆਂ ਵੀਡੀਓ ਸ਼ੂਟ ਕਰਨ ਵਾਲੀਆਂ ਕਾਫੀ ਪਈਆਂ ਨੇ। ਤੇ ਦੱਸਿਆ ਜਿੱਦਾਂ ਹੁਣ ਇੱਕ ਨਿੱਕੀ ਤੁਹਾਨੂੰ ਅਪਡੇਟ ਦਿੰਨੇ ਆ। ਆਪਣੇ ਜਿਹੜੇ ਨਾ ਪਿੱਛੇ ਜਿਹੜੀ ਕੰਧ ਰਹਿ ਗਈ ਸੀ, ਉਹ ਵੀ ਕੰਧ ਨਿਕਲਣ ਜਾ ਰਹੀ ਆ। ਸੂਰਜ ਬਹੁਤ ਅੱਖਾਂ 'ਚ ਵੱਜ ਰਿਹਾ, ਤੁਹਾਨੂੰ ਦਿਖਾਉਣੇ ਆ ਬੈਕ ਸਾਈਡ ਤੇ ਜਿਹੜੇ ਆਪਣੇ ਘਰ ਦੀ ਜਿਹੜੀ ਮਾੜੀ ਜਿਹੀ ਗ੍ਰੇਸ ਘਟਦੀ ਸੀ, ਪਰਮਾਤਮਾ ਨੇ ਉਹ ਵੀ ਪੂਰੀ ਕਰ ਦੇਣੀ, ਪੂਰੀ ਘੈਂਟ ਬਣ ਜਾਣੀ ਗੱਲਬਾਤ। ਇਹਨੂੰ ਹੀ ਛੱਡ ਗਏ, ਇਹਨੇ ਬਹੁਤ ਆਵਾਜ਼ਾਂ ਮਾ, ਇਹਨੂੰ ਐ ਹੁੰਦਾ ਮੈਂ ਰਹਿ ਗਿਆ, ਇਹ ਉੱਠ ਚੱਲਿਆ। ਪਤਾ ਨਹੀਂ ਸ਼ੈਂਕ ਨੂੰ ਮਿਲਾਉਣੇ ਆ। ਹੇ ਅੱਲਾ ਬਈ ਸ਼ੈਂਕੜ ਬਚ ਗਿਆ, ਮਰ ਚਲੇ ਪਾਰ ਬੋ ਨਾ ਉਦੋਂ। ਹੂੰ, ਚੱਲ ਆ ਚੱਲ ਖੇਤ, ਚਲੋ ਵੀ। ਇਹ ਤਾਂ ਹੁਣ ਕਾਟੂਆਂ ਨਾਲ ਬਿੱਲੀਆਂ ਨਾਲ ਇਹ ਬਹੁਤ ਭਜਾਉਂਦਾ ਉਹਨਾਂ ਨੂੰ। ਇਹਨੂੰ ਇੱਕ ਬਾਹਰ ਖੋਲਣ ਸਰ ਕਿੰਨੀ ਛੇਤੀ ਬਾਹਰ ਨਿਕਲਦਾ। ਚੱਲ ਇਹ ਇਹ ਰਹਿਣ ਸਪੀਡ ਤੇ ਨਿਕਲਣਾ। ਤੇ ਇੱਧਰ ਆਪਣੀ ਸਬਜ਼ੀ ਦੇਖੋ ਤੁਸੀਂ, ਭਿੰਡੀਆਂ ਭੁੰਡੀਆਂ ਤਾਂ ਬਹੁਤ ਲੈਣ ਲੱਗ ਗਈਆਂ। ਤੇ ਪੂਰੀ ਗੱਲਬਾਤ ਪੂਰੀ ਐਨ ਘੈਂਟ ਬਣ ਗਈ। ਆਪਾਂ ਜਿਹੜਾ ਨਿੱਕਾ ਜਿਹਾ ਸੁਪਨਾ ਸੋਚਿਆ ਸੀ ਆਪਣਾ ਅੱਜ ਪੂਰਾ ਹੋ ਗਿਆ ਸੀਗਾ। ਵੀ ਆਪਾਂ ਜਾਲ ਲਾਇਆ ਸੀ ਨਾ, ਉੱਤੇ ਵੀ ਵੇਲਾਂ ਚੜ੍ਹ ਜਾਣ ਸਾਰੀਆਂ, ਉਹ ਵੀ ਚੜ੍ਹ ਗਈਆਂ ਨੇ। ਆਹ ਦੇਖੋ, ਆਹ ਆਲਾਂ ਲੱਗੀਆਂ ਹੋਈਆਂ ਤੇ ਆਹ ਦੇਖੋ ਸਾਰੀਆਂ ਵੇਲਾਂ ਚੜੀਆਂ ਹੋਈਆਂ ਉੱਤੇ, ਉਹ ਪਰੇ ਤੱਕ ਕੰਧ ਬਣ ਗਈ ਪੂਰੀ। ਠੀਕ ਆ, ਜਿਹੜੀ ਚੀਜ਼ ਤੁਹਾਨੂੰ ਮੈਂ ਦਿਖਾਉਣ ਲੱਗਾ ਸੀਗਾ ਉਹ ਇਹ ਸੀਗੀ। ਓਏ ਹੋਏ ਹੋਏ ਹੋਏ, ਤੈਨੂੰ ਤੂੰ ਆਹ ਕੰਡੇ ਵਿੱਚ ਫਸਾਈ ਫਿਰਿਆ ਕਰ ਸਾਰੀ ਜਿਹੜੀ ਦਾੜੀ ਦੇ ਆਪਦੀ ਦੇ।
ਉਹ ਇਹ ਸੀਗੀ ਆਪਣਾ ਇੱਧਰੋਂ ਰਹਿ ਗਿਆ ਥਾਂ, ਤੇ ਇੱਥੇ ਨਿਕਲਣ ਜਾ ਰਹੀ ਹੈ ਕੰਧ। ਕੰਧ ਨਿਕਲ ਕੇ ਇੱਧਰੋਂ ਪੂਰੀ ਉੱਚੀ ਹੋ ਕੇ ਆਪਣੀ ਆਸ ਕੰਧ ਨਾਲ ਜੁੜ ਜਾਣੀ ਆ, ਤੇ ਇੱਥੇ ਜੁੜ ਜਾਣੀ ਆ ਕੇ ਪੂਰੀ। ਤੇ ਇੱਥੇ ਪੂਰੀ ਸਾਰੀ ਆ ਜਗ੍ਹਾ ਦੇ ਉੱਤੇ ਪੂਰੀ ਕੰਧ ਨਿਕਲ ਜਾਣੀ, ਇੱਧਰੋਂ ਆਹ ਸਾਰਾ ਬਾਣ ਦਾ ਕਵਰ ਹੋ ਜਾਣਾ। ਆਪਾਂ ਕਵਰ ਕਰ ਲਈ ਸਾਰਾ ਇੱਧਰ, ਚਾਚੇ ਕਾ ਥਾਂ ਰਹਿ ਗਿਆ ਸੀ ਵਿਚਾਰੜਾ, ਸੋ ਉਹ ਵੀ ਕਵਰ ਕਰਨ ਲੱਗੇ ਆ। ਜਦੋਂ ਇਹ ਕੰਧ ਨਿਕਲ ਗਈ, ਕੰਧ ਇੱਧਰਲੇ ਪਾਸੇ ਆਪਾਂ ਸੋਹਣੇ ਬੂਟੇ ਬਾਟੇ ਲਾਵਾਂਗੇ, ਠੀਕ ਆ, ਫਿਰ ਪੂਰੀ ਗੱਲ ਬਣ ਜੂਗੀ। ਹੁਣ ਇੱਥੇ ਵਿੱਚ ਰੋੜੇ ਰੱਪੇ ਖਿਲਰੀ ਜਾਂਦੇ, ਗੰਦ ਪਹਿਲਾਂ ਬਹੁਤ ਉੱਗੀ ਜਾਂਦਾ ਸੀ ਕੰਧ ਦੇ ਨਾਲ। ਹੁਣ ਕੰਧ ਹੋ ਜੂਗੀ ਤੇ ਅਵਾਰਾ ਪਸ਼ੂ ਬਹੁਤ ਆਉਂਦੇ ਸੀ ਖੇਤਾਂ 'ਚ, ਸਿੱਧੇ ਇੱਧਰ ਘਰੇ ਵੜ ਜਾਂਦੇ ਸੀਗੇ। ਚਲੋ ਆਪਣੇ ਤਾਂ ਖੈਰ ਆਪਣੇ ਤਾਂ ਗੇਟ ਗੂਟ ਲੱਗੇ, ਆਪਣੀ ਨਹੀਂ ਵੜਦੇ, ਪਰ ਵੀਹ ਬੂ ਵਿੱਚ ਗੋਹਾ ਵਗੈਰਾ ਕਰ ਦਿੰਦੇ ਸੀਗੇ। ਆਹ ਜਗ੍ਹਾ ਐਨ ਘੈਂਟ ਬਣ ਜਾਣੀ ਆ, ਇੱਟਾਂ ਉੱਟਾਂ ਆਈਆਂ ਪਈਆਂ, ਨੀਂਹ ਕੱਢਤੀ, ਅੱਜ ਮਿਸਤਰੀ ਨੇ ਚਣਾਈ ਕਰਨੀ ਸ਼ੁਰੂ ਕਰ ਦੇਣੀ ਆ, ਠੀਕ ਆ। ਤੇ ਚਰੀ ਦੇਖੋ ਆਪਣੀ ਕਿੰਨੀ ਸੋਹਣੀ ਉੱਗੀ ਐਤਕੀ, ਛਿੱਟੇ ਦੀ ਬੀਜਦੇ ਹੁੰਦੇ ਆਪਾਂ ਅਕਸਰ ਹੀ। ਤੇ ਇੱਕ ਕਿਆਰਾ ਵਿਚਾਲੇ ਰਹਿ ਗਿਆ ਸਰੋਂ, ਦੂਜਾ ਬਰਸੀਨ ਦਾ, ਜਿਹਦੇ ਵੱਤ ਚੜ ਗਿਆ, ਇਹਨੂੰ ਵੀ ਬੀਜ ਦਾਂਗੇ। ਤੇ ਉੱਪਰ ਇਹ ਵੀ ਚਰੀ ਆਪਣੀ ਹੋਈ ਖੜੀ ਆ। ਲਓ ਵੀ ਦੋਸਤੋ, ਤੁਹਾਨੂੰ ਹੁਣ ਆਪਾਂ ਕਬੂਤਰ ਵੀ ਦਿਖਾ ਦਈਏ। ਦੇਖੋ ਅੱਜ ਮਿਲਾ ਦਈਏ ਸਾਰਿਆਂ ਨੂੰ, ਵਾਹਵਾ ਦਿਨ ਹੋ ਗਏ ਤੁਹਾਡੇ ਨਾਲ ਮਿਲੇ ਹੀ ਨਹੀਂ ਸੀ। ਦੇਖੋ ਆਪਣੇ ਕਬੂਤਰ ਨੇ ਇੰਨੇ ਸਾਰੇ ਇਹ, ਤੇ ਇਹਨਾਂ ਦੇ ਇੰਨੇ ਆਂਡੇ ਬੱਚੇ ਕੱਢੇ ਹੋਏ ਆ, ਕਿਸੇ ਦੇ ਆਂਡੇ ਆ, ਕਿਸੇ ਦੇ ਬੱਚੇ ਆ, ਅੱਧਿਆਂ ਦੇ ਉਹ ਰਖਣਿਆਂ ਦੇ ਵਿੱਚ ਆ। ਸੋ ਕਾਫੀ ਬਾਈ ਮੇਰੇ ਕਹਿਣਗੇ ਬਾਈ ਕਬੂਤਰ ਦੇ ਦੇ, ਪਰ ਮੈਨੂੰ ਹੁਣ ਪਤਾ ਹੀ ਨਹੀਂ ਵੀ ਕਿਹਦੇ ਬੱਚੇ ਆ ਕਿਹਦੇ ਆਂਡੇ, ਮੈਨੂੰ ਤਾਂ ਜੋੜੀਆਂ ਦਾ ਨਹੀਂ ਪਤਾ ਲੱਗਦਾ ਵੀ ਕਿਹੜੀ ਕਿਹਦੇ ਨਾਲ ਆ। ਸੋ ਜੇ ਇੱਕ ਜੋ ਇੱਕ ਕਬੂਤਰ ਵੀ ਗਲਤ ਫੜਿਆ ਗਿਆ ਤਾਂ ਬੱਚੇ ਮਰ ਜਾਣਗੇ ਸਾਰੇ। ਉਹ ਪਰੇ ਤਾਂ ਬੱਚੇ ਹੀ ਆ ਰਖਣਿਆਂ ਦੇ ਵਿੱਚ। ਇਹਨਾਂ ਦੇ ਨਜ਼ਾਰੇ ਆ। ਕੁੱਜੇ ਦੋ ਲਾਤੇ ਆਪਾਂ, ਇੱਕ ਇਹ ਲਾਤਾ, ਇੱਕ ਉਹ ਪਰੇ ਲੱਗਾ ਵਿਆ, ਕਬੂਤਰ ਬੈਠੇ ਨੇ। ਤੇ ਆਹ ਵਾਲੇ ਕੁੱਜੇ ਲਾਇਆ ਕਰੋ ਕਿਸੇ ਦੇ ਵੀ ਰੱਖੇ ਜਾਨਵਰ, ਇਹਦੇ ਵਿੱਚ ਨਾ ਅੱਗੇ ਕਹਿੰਦੇ ਆਹ ਚੀਜ਼ ਲੱਗੀ ਵੀ ਜੇ ਕਬੂਤਰ ਉੱਤੇ ਬਹਿੰਦਾ ਤਾਂ ਜਦੋਂ ਬਿੱਠ ਮਾਰਦਾ ਉੱਤੇ ਬਹਿ ਕੇ ਸਿੱਧੀ ਪਾਣੀ 'ਚ ਜਾਂਦੀ ਸੀ। ਹੁਣ ਆਹ ਅਗਰ ਜਗ੍ਹਾ ਲੱਗੀ ਕਰਕੇ ਇਹਦੇ ਵਿੱਚ ਕੁਛ ਵੀ ਨਹੀਂ ਜਾਂਦਾ ਗੰਦ, ਬਿਲ ਪਾਣੀ ਬਿਲਕੁਲ ਸਾਫ਼ ਰਹਿੰਦਾ। ਆਹ ਦੇਖੋ ਪਾਣੀ, ਨਾਲੇ ਘੜੇ ਦਾ ਪਾਣੀ ਹਮੇਸ਼ਾ ਠੰਡਾ ਰਹਿ ਜਾਂਦਾ, ਹੋ ਹੀ ਜਾਂਦਾ ਰਹਿੰਦਾ। ਤੱਤਾ ਪਾਣੀ ਵਿੱਚ ਪਾ ਦੋਗੇ ਨਾ, ਟਾਈਮ ਪਾ ਕੇ ਠੰਡਾ ਹੋ ਜਾਣਾ ਜਮਾਂ, ਇਹ ਬਰਫ਼ ਪਾਈ ਹੁੰਦੀ ਹੈ। ਇਹ ਬਹੁਤ ਬੈਸਟ ਤਰੀਕਾ ਹੈਗਾ। ਮਸ਼ੀਨ 'ਚ ਜਾ ਰਹੇ ਆ ਕੱਪੜੇ ਇਹ ਸਵੇਰ ਵਾਲੇ ਆ। ਇੱਕ ਤਾਂ ਐਸ਼ ਨੂੰ ਪਤਾ ਨਹੀਂ ਕੀ ਹੋਇਆ, ਰੋਜ਼ ਦੁੱਧ ਡੋਲ ਦਿੰਦੀ ਰਾਤ ਨੂੰ, ਉਹ ਪੀਣ ਲੱਗੀ।
ਉਹ ਤਾਂ ਡੇਲੀ ਦਾ ਕੰਮ ਹੋ ਗਿਆ ਹੁਣ, ਰੋਜ਼ ਹੀ ਦੁੱਧ ਡੋਲਣ ਦਾ।
ਪਤਾ ਨਹੀਂ, ਮੈਂ ਇਹਨੂੰ ਪੁੱਛਿਆ, ਮੈਂ ਚੱਕਰ ਕੀ ਹੈ, ਕਹਿੰਦੀ ਮੇਰੇ ਹੱਥੋਂ ਗਲਾਸ ਤਿਲਕ ਜਾਂਦਾ। ਉਹ ਲੱਗ ਜਾਂਦੀ ਖੇਡਾਂ ਹੀ ਖੇਡਣ ਗਲਾਸ ਦੇ ਨਾਲ, ਤੇ ਉਦੋਂ ਬਾਅਦ ਜਦੋਂ ਉਹ ਹਿੱਲ ਕੇ ਥੱਲੇ ਡਿੱਗ ਜਾਂਦਾ। ਤੇ ਆਪਣੇ ਬਾਥਰੂਮ ਦੇਖੋ ਤੁਸੀਂ,
ਸਾਫ਼ ਕਰ।
ਸਾਫ਼ ਕਰਨ ਵਾਲੇ ਹਾਲੇ ਆ।
ਵੈਸੇ ਹੁਣ ਸਵੇਰੇ ਸਵੇਰੇ ਨੂੰ ਪੋਚੇ ਲੱਗਣਗੇ।
ਜੱਸ, ਸਰਫ ਤਾਂ ਫੇਰ ਮੁੱਕ ਗਈ।
ਲੈ ਬਸ ਤੂੰ ਨਾ ਕੱਪੜੇ ਧੋਈ ਆਇਆ ਕਰ, ਸਰਫ ਮੁੱਕਣੀਆਂ ਹੀ ਆ।
ਕਿਲੋ ਲੈ ਕੇ ਆਂਦੀ, ਕਿਲੋ ਨਾਲ ਚਾਰ ਦਿਨ ਕੱਢਦੇ ਬਹੁਤ ਆ।
ਕਿੱਲੋ ਨਾਲ ਚਾਰ ਦਿਨ ਕੱਢਤੇ।
ਹੂੰ।
ਠੀਕ ਆ, ਉੱਥੇ ਮਿਲੀ ਹੋਈ ਮੈਨੂੰ ਕਿੱਲੋ।
ਜ਼ਿਆਦਾ ਵੱਡਾ ਪੈਕਟ ਲੈ ਕੇ ਆਉਣਾ ਸੀ ਨਾ, ਪੰਜ ਕਿਲੋ ਲੈ ਕੇ ਆਉਂਦੇ।
ਤੇ ਪੰਜ ਕਿੱਲੋ ਵੀ ਤੂੰ ਚਾਰਾਂ ਦਿਨਾਂ 'ਚ ਮਕੂਦ ਨਹੀਂ ਸੀ।
ਨਹੀਂ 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 ਜੀ।
ਤੁਹਾਡਾ ਬੁੜੀਆਂ ਦਾ ਹੱਥ ਬਹੁਤ ਖੁੱਲ੍ਹਾ ਹੁੰਦਾ, ਮੈਂ ਲਾਇਆ ਨਾ ਹਿਸਾਬ ਤੁਹਾਡਾ। ਆਈ ਆਈ ਆ।
ਚੰਗਾ ਲਿਆ ਕੇ ਲਿਆ ਕੇ ਦਿਓ।
ਹੂੰ, ਜੂੜਾ ਤੇਰਾ ਮੀਂਹ ਮੰਗੀ ਜਾਂਦਾ, ਚੱਲ ਚੰਗਾ ਰੋਣੀ ਹੋ ਜੂਗੀ।
ਨਹੀਂ ਮੰਗਦਾ।
ਚੰਗਾ ਰੋਣੀ ਹੋ ਜੂਗੀ ਇਹ ਤਾਂ।
ਹੂੰ।
ਹੂੰ, ਹੁਣ ਜਿਹੜਾ ਨਵਾਂ ਖੇਤ ਲਿਆਂਦਾ ਵੇਖ ਕੇ ਆਉਣਾ,
ਚਲੋ। ਲੈ ਕੇ ਨਹੀਂ ਜਾਂਦੇ ਤੁਸੀਂ ਮੈਨੂੰ, ਕਿੰਨੇ ਦਿਨ ਹੋ ਗਏ ਮੈਨੂੰ ਲੈ ਕੇ ਨਹੀਂ ਗਏ, ਮੈਂ ਕਹਿ ਕੇ ਹਟ ਗਈ।
ਤੈਨੂੰ ਵਿਖਾ ਕੇ ਲਿਆਵਾਂ। ਹਾਂ ਨਹੀਂ, ਆਪਾਂ ਮੰਮੀ ਨੂੰ ਵੀ ਲੈ ਕੇ ਜਾਣਾ, ਸਾਰੀ ਫੈਮਿਲੀ ਨਵਾਂ ਖੇਤ ਵਿਖਾ ਕੇ ਲਿਆਉਣਾ, ਜਿਹੜੇ ਆਪਾਂ ਦੋ ਕਿੱਲੇ ਪੈਲੀ ਦੇ ਲਏ ਆ।
ਹੂੰ, ਤੇ ਨਵਾਂ ਸੂਟ ਵੀ ਲੈ ਕੇ ਦਿਓ।
ਹਾਂ ਲੈ ਬਸ ਸੂਟਾਂ ਦੇ ਬਿਨਾਂ ਕੋਈ ਕੰਮ ਨਹੀਂ ਹੋਰ ਹੈਂ।
ਨਾ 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 ਨਾ।
ਲਓ ਇਹ ਮੁੱਦਾ ਹੋ ਗਿਆ ਚੇਂਜ, ਸੂਟ ਕਹਿੰਦੀ ਰਹਿਣ ਦਿਓ, ਸਿਆਣੀ ਹੋ ਗਈ ਆ। ਤੇ ਹੁਣ ਪਤਾ ਕੀ ਕਹਿੰਦੀ, ਸੂਟ ਰਹਿਣ ਦਿਓ ਤੇ ਕਹਿੰਦੀ ਮੈਨੂੰ ਗੋਲਡ ਲੈ ਦੇ।
ਹੂੰ। ਮੈਂ ਕਿ ਗੋਲਡ ਲੈ ਦੋ, ਸੂਟ ਰਹਿਣ ਦੋ।
ਹਾਂ ਹਾਂ, ਤੇ ਸ਼ੁਕਰ ਕਰ ਵੀ ਮੈਂ ਤੇਰਾ ਪਹਿਲਾਂ ਵਾਲਾ ਨਹੀਂ ਵੇਚਤਾ। ਤੇਰੇ ਘਰ ਵਾਲੇ ਨਸ਼ਾ ਨਸ਼ਾ ਨਹੀਂ ਕਰਦਾ, ਗੱਲ ਕਰ ਬੰਦਾ ਤੈਨੂੰ ਵਧੀਆ ਮਿਲ ਗਿਆ, ਨਹੀਂ ਹੁਣ ਨੂੰ ਤੇਰੇ ਨਾਲ ਕਿਤੇ ਵੇਚਿਆ ਪਿਆ ਹੁੰਦਾ ਹੈ।
ਹੂੰ।
ਜੇ ਮੈਂ ਦਾਰੂ ਪੀ ਕੇ ਰੋਜ਼ ਲੜਾਂ ਤੇਰੇ ਨਾਲ ਫਿਰ ਕੀ ਬਣੂ ਤੇਰਾ?
ਮੈਂ ਵੀ ਦਾਰੂ ਪੀ ਕੇ ਰੋਜ਼ ਲੜਿਆ ਕਰਨਾ ਸੀ, ਬਰਾਬਰ ਹੀ ਕਰ ਦੇਣਾ ਸੀ ਕੰਮ ਆਪਾਂ।
ਹਾਂ ਹਾਂ, ਮੈਂ
ਹੂੰ, ਫਿਰ ਇੱਕ ਦੂਜੇ ਨੂੰ ਕਹਿਣ ਜੋਗੇ ਨਾ ਰਹਿੰਦੇ ਆਪਾਂ।
ਮੈਂ ਅਧੀਆ ਪੀ, ਮੈਂ ਬੋਤਲ ਪੀਆ ਕਰਨੀ, ਤੂੰ ਕਿੰਨੇ ਪੀਆ ਕਰਨੀ?
ਮੈਂ ਦੋ ਚਾਰ ਪੈਗਾਂ ਨਾਲ ਹੀ ਟੱਲੀ ਹੋ ਜਾਣਾ ਸੀ।
ਆਹੋ ਮਾੜੀ ਹੈਗੀ ਆ, ਮਾੜੀ ਹੈਗੀ, ਇਹਨੂੰ ਮਾੜੀ ਜਿਹਾ ਚੜ ਜਾਣੀ ਸੀ।
ਬਾਹਲੀ ਜ਼ਿਆਦਾ ਕਪੈਸਿਟੀ ਤਾਂ ਹੈ ਨਹੀਂ ਗੀ ਮੇਰੀ।
ਅੱਬਲ ਤਾਂ ਮੈਂ ਸਾਨੂੰ ਸੌਂਕੇ ਹੋ ਜਾਇਆ ਕਰਨਾ, ਤੈਨੂੰ ਚੜ ਜਾਇਆ ਕਰਨੀ।
ਹੂੰ।
ਹੂੰ ਠੀਕ ਆ।
ਹਾਂ, ਮੇਰੀ ਧੌਣ ਦੁਖਦੀ ਹੈ, ਕੱਲ ਧੌਣ ਦੇਤੀ ਮੇਰੀ ਗੱਡੀ 'ਚ।
ਕੱਲ ਮਰ ਚੱਲੀ ਸੀ, ਕੱਲ ਹੀ ਮਰ ਚੱਲੀ, ਸਹੀ ਗੱਲ ਆ, ਸਿਰੇ ਹੀ ਬਚੀ ਹੈ।
ਹੂੰ।
ਚੰਗਾ ਹੋਇਆ ਕੱਲ ਇਹਦੇ ਨਾਲ ਗਲ ਘੁੱਟਿਆ ਗਿਆ ਮੇਰੇ ਤੋਂ। ਗਲ ਕਿਵੇਂ ਘੁੱਟਿਆ ਗਿਆ? ਜੋ ਗਲ ਘੁੱਟਿਆ ਗਿਆ ਨਾ ਇਹਨੇ ਬਈ ਖੁਸ਼ ਹੋ ਕੇ ਤੇ ਮੈਨੂੰ ਵਾਹਵਾ ਸ਼ੌਪਿੰਗ ਹੋ
ਨਹੀਂ ਨਹੀਂ, ਜਾਣ ਕੇ ਜਾਣ ਕੇ ਕੁੱਟਿਆ ਸੀਗਾ ਤੁਸੀਂ। ਹੁਣ ਗੱਲਾਂ ਨਾ ਚੇਂਜ ਨਾ ਕਰੋ, ਮੈਂ ਨੀਚੇ ਕਰਾਂ ਸ਼ੀਸ਼ਾ, ਇਹ ਉੱਪਰ ਕਰਦੇ ਕਰਨ ਫੇਰ।
ਹੋਇਆ ਕਿ ਗੱਡੀ ਜਦੋਂ ਘਰੋਂ ਕੱਢੀ ਨਾ, ਕੱਲ ਜਾ ਰਹੇ ਸੀ ਸ਼ਹਿਰ ਅਸੀਂ, ਇਹ ਗੱਲ ਸੁਣਨ ਵਾਲੀ ਆ। ਜਦੋਂ ਸ਼ਹਿਰ ਕੱਲ ਜਾਣ ਲੱਗੇ ਸੀਗੇ ਤੇ ਜਦੋਂ ਗੱਡੀ ਪਿੰਡ ਦੀ ਫਿਰਨੀ ਤੋਂ ਬਾਹਰ ਕੱਢੀ ਤੇ ਗੱਡੀ ਨੇ ਅਲਾਰਮ ਦਿੱਤਾ ਇੱਕਦਮ ਹੀ। ਉਹਨਾਂ ਨੇ ਉਹਦੇ ਸੈਂਸਰ ਬੋਲੇ ਕਿ ਤੁਹਾਡੇ ਬੈਕ ਵਾਲਾ ਜਿਹੜਾ ਟਾਇਰ ਆ, ਮਤਲਬ ਕਿ ਖੱਬੇ ਪਾਸੇ ਵਾਲਾ ਹਨਾ, ਖੱਬੇ ਪਾਸੇ ਵਾਲਾ ਜਿਹੜਾ ਜਿਹੜਾ ਟਾਇਰ ਆ ਉਹਦੇ ਵਿੱਚ ਹਵਾ ਇੱਕਦਮ ਹੀ ਘਟ ਗਈ ਆ।
ਮੇਰੀ ਸਾਈਡ ਵਾਲਾ ਸੀ।
ਗੱਡੀ ਨੇ ਅਲਾਰਮ ਦਿੱਤਾ ਦਵਾ ਦਵਾ, ਉਹਦੇ ਵਿੱਚ ਸਿਰਫ ਸੋਲਾਂ ਪਾਉਂਡ ਗੱਡੀ ਦਿਖਾ ਰਹੀ ਸੀ, ਉਹਦੀ 'ਚ ਹਵਾ ਰਹਿ ਗਈ ਆ ਪਿਛਲੇ ਟਾਇਰ ਦੇ ਵਿੱਚ। ਸੋ ਗੱਡੀ ਰੋਕੀ ਮੈਂ, ਟਿਊਬਲੈਸ ਟਾਇਰ ਆ, ਤੁਹਾਨੂੰ ਪਤਾ ਗੱਡੀਆਂ ਤੇ ਹੁਣ ਆਉਂਦੇ। ਮੈਨੂੰ ਇਹ ਸੀ, ਮੈਂ ਕਿਹਾ ਮਨਪ੍ਰੀਤ ਛੇਤੀ ਛੇਤੀ ਨਾ ਤੂੰ ਦੇਖ ਪਿੱਛੇ ਜਾ ਕੇ, ਕਿਤੇ ਇਹ ਨਾ ਹੋਵੇ ਟਾਇਰ ਥੱਲੇ ਨਾ ਲੱਗ ਜੇ। ਮੈਂ ਕਿਹਾ ਤੂੰ ਮੂੰਹ ਬਾਹਰ ਕੱਢ ਕੇ ਦੇਖ ਹਨਾ, ਵੀ ਨਹੀਂ ਤਾਂ ਹੁਣ ਇਦਾਂ ਹੀ ਭਜਾ ਕੇ ਕੱਢ ਕੇ।
ਮੈਂ ਹਜੇ ਕੱਢ ਕੇ ਦੇਖੀ ਜਾਂਦੀ ਆ, ਇਹਨਾਂ ਨੇ ਚੱਕਤਾ ਸ਼ੀਸ਼ਾ ਤਾਂ ਉਹ ਕੋਈ ਛੇਤੀ ਛੇਤੀ ਮੈਂ ਗੱਡੀ ਭਜਾ ਕੇ ਲੈ ਜਾ।
ਜਦੋਂ ਇਹਨੇ ਮੂੰਹ ਬਾਹਰ ਨੂੰ ਕੱਢਿਆ, ਮੈਨੂੰ ਇਹ ਹੋ ਗਿਆ, ਮੈਂ ਕਿਹਾ ਜੇ ਟਾਇਰ ਥੱਲੇ ਲੱਗ ਗਿਆ ਤਾਂ ਇੱਥੇ ਖੋਲ੍ਹਣਾ ਪੈਣਾ ਹਨਾ, ਤੇ ਜੇ ਖੋਲ੍ਹ ਕੇ ਫਿਰ ਤੇ ਫਿਰ ਦੁਬਾਰਾ ਉੱਥੇ ਲੈ ਕੇ ਜਾਣਾ ਪੈਣਾ। ਮੈਂ ਕਿਹਾ ਕਿਉਂ ਨਾ ਗੱਡੀ ਭਜਾ ਕੇ ਉੱਥੇ ਹਵਾ ਭਰਾ ਕੇ ਪੈਂਚਰ ਲਵਾ ਲਾਂਗੇ। ਤੇ ਇਹਦਾ ਕਿਤੇ ਮੂੰਹ ਬਾਹਰ ਕੱਢਿਆ ਸੀਗਾ ਤੇ ਮੈਂ ਆਪਦੇ ਵਾਲੇ ਪਾਸੇ ਤੋਂ ਤੇ ਉਹ ਸ਼ੀਸ਼ਾ ਚੱਕਦਾ ਤਾਂ ਇਹਦੀ ਧੌਣ ਬਾਹਰ ਸੀ, ਇਹਦੀ ਧੌਣ ਅੜ ਗਈ ਵਿੱਚ।
ਮੈਂ ਵੀ ਘਬਰਾ ਗਿਆ, ਇਹ ਵੀ ਘਬਰਾ ਗਈ, ਨਾ ਮੈਨੂੰ ਪਤਾ ਲੱਗ ਕੀ ਕਰੇ।
ਨਹੀਂ ਪਤਾ ਕਿਉਂ ਨਹੀਂ ਲੱਗਦਾ ਸੀਗਾ, ਮੈਂ ਸ਼ੀਸ਼ਾ ਨੀਚੇ ਕਰੀ ਜਾਂਦੀ ਸੀ ਬੈਠ ਤੇ ਇਹ ਉੱਪਰ ਨੂੰ।
ਇਹ ਥੱਲੇ, ਇਹ ਆਪਦੇ ਵਾਲੇ ਪਾਸੇ ਥੱਲੇ ਕਰਦੀ, ਮੈਂ ਘਬਰਾਇਆ ਉਧਰ ਮੈਨੂੰ ਚੱਕਿਆ ਗਿਆ ਦੋ ਵਾਰੀ, ਕਿਉਂਕਿ ਇਹ ਤੁਹਾਨੂੰ ਪਤਾ ਕਿ ਡਰਾਈਵਰ ਵਾਲੇ ਪਾਸੇ ਨਾ ਬਟਨ ਕਾਫੀ ਹੋ ਜਾਂਦੇ ਨੇ ਨਾ, ਚਾਰ ਤਾਂ ਵਿੰਡੋਆਂ ਦੇ ਹੋ ਜਾਂਦੇ ਨੇ, ਫਿਰ ਉਹ ਲੈਫਟ ਰਾਈਟ ਸ਼ੀਸ਼ੇ ਦੇ ਹੋ ਜਾਂਦੇ ਨੇ।
ਨਹੀਂ ਨਹੀਂ ਨਹੀਂ, ਜਾਣ ਕੇ ਜਾਣ ਕੇ ਜਾਣ ਕੇ ਕੀਤਾ ਤੁਸੀਂ, ਮੈਂ ਸਾਰਾ ਸਮਝਦੀ ਹਾਂ ਤੁਹਾਨੂੰ।
ਲੈ ਜਾਣ ਕੇ ਨਾ ਕੀਤਾ, ਇਹਦੀ ਧੌਣ ਨਾਲ ਇੱਥੇ ਸ਼ੀਸ਼ਾ ਲੱਗ ਗਿਆ, ਇਹਦੀ ਧੌਣ ਆਏ ਮੁੜ ਗਈ। ਇਹ ਕਹਿੰਦਾ ਜੱਸ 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 ਨੂੰ ਜੱਸ ਵੀ ਘਬਰਾ ਕੇ ਜੱਸ ਕੀ ਕਰੇ।
ਚੰਗੀ ਤਰ੍ਹਾਂ ਕੁੱਟਣਾ ਚਾਹੀਦਾ।
ਮਾਰ ਚੱਲੀ ਸੀ, ਸਿਰੋਂ ਹੀ ਮੁੜੀ ਆ। ਐ ਓਏ ਬੋਲਦੀ ਨਹੀਂ, ਫੜਕ ਚੱਲੀ ਸੀ।
ਹਾਂਜੀ, ਜਾਣ ਕੇ ਕੀਤਾ, ਮੈਂ ਸਭ ਜਾਣਦੀ ਹਾਂ।
ਆ ਕੀਤਾ ਜਾਣ ਕੇ। ਸਹੀ ਆ, ਬਚ ਗਈ ਜਮਾ, ਮੁੜੀ ਸਿਰ ਹੀ ਵੈਸੇ
ਹਮ ਚਲੋ ਛੱਡੋ, ਕੋਈ ਗੱਲ ਨਹੀਂ।
ਹੈ। ਹੂੰ
ਤੇ ਹੁਣ
ਪਰ ਇੱਕ ਚੀਜ਼ ਆ ਵੀ ਕੱਲ ਇਹਨੇ ਮੈਨੂੰ ਸ਼ਾਪਿੰਗ ਹੀ ਕਰਵਾਈ, ਮੈਨੂੰ ਹੁਣ ਇਹਦਾ ਹਿਸਾਬ ਆ ਗਿਆ ਵੀ ਇਹ ਨਾ ਵੀ ਇਹਦਾ ਗਲ ਗਲ ਘੁੱਟ ਕੇ ਲੋਟ ਆਉਂਦਾ ਕੰਮ।
ਐਵੇਂ ਸ਼ਾਪਿੰਗ ਕਰਵਾਈ।
ਹੂੰ ਦਸ ਹਜ਼ਾਰ ਦੇ ਕੱਪੜੇ ਲੈ ਕੇ ਦਿੱਤੇ ਕੱਲ ਮਨਪ੍ਰੀਤ ਨੇ ਮੈਨੂੰ।
ਹਮ ਹਮ
ਹੈਂ ਸਹੀ ਹੈ ਨਾ? ਲੋ ਟੀ ਸ਼ਰਟ ਕੱਲ ਹੋਈ ਵੀ ਬਹੁਤ, ਕੱਲ ਹੋਈ ਵੀ ਬਹੁਤ ਮਾੜੀ।
ਉੱਪਰ ਹੀ ਲਵਾਤਾ।
ਕੱਲ ਮੈਂ ਉਦਾਂ ਹੀ ਚਲਿਆ ਗਿਆ, ਮੇਰੀ ਆਦਤ ਹੁੰਦੀ ਹੈ ਕਿ ਜਾਂ ਜਿਵੇਂ ਹੈਗੇ ਉਵੇਂ ਚੱਲ ਵੜ। ਮੈਂ ਮੈਂ ਚਲਾ ਗਿਆ ਸ਼ਹਿਰ, ਉੱਥੇ ਸਾਨੂੰ ਕਿੰਨੇ ਜਾਣੇ ਜਿਹੜੇ ਵੀਡੀਓ ਤੁਸੀਂ ਦੇਖਦੇ ਹੋ, ਪਿਆਰ ਕਰਦੇ ਹੋ, ਸਾਰੇ ਮਿਲਦੇ ਹੋ, ਸਾਰੇ ਸਾਨੂੰ ਮਿਲਣ। ਤੇ ਜਿਹੜੇ ਮੇਰੀ ਸ਼ਰਟ ਪਾਈ ਫਿੱਟੀ ਫਿੱਟੀ ਜਿਹੀ ਮੇਰੀ ਸ਼ਰਟ ਪਾਈ ਤੇ ਉਹ ਚਾਕ ਤੋਂ ਇੰਨੀ ਜ਼ਿਆਦਾ ਪਾਟੀ ਹੋਈ ਤੇ ਸੀਗਾ। ਸਾਰਿਆਂ ਨੂੰ ਮਿਲਣ ਤੋਂ ਬਾਅਦ ਬੂਦ ਜਦੋਂ ਜਦੋਂ ਦੁਕਾਨ ਤੇ ਜਾ ਕੇ ਅਸੀਂ ਬੈਠੇ ਨਾ ਆਪਦਾ ਕੰਮ ਕਰਨ ਗਏ, ਉਦੋਂ ਮੇਰੀ ਨਿਗਾਹ ਮੇਰੇ ਮੇਰੇ ਤੋਂ ਢਿੱਡ ਦੀ ਸੀ ਆ ਵੀ ਇੰਨਾ ਕਹੇ ਤੇ ਕੱਪਾ ਨਿਕਲਿਆ ਪਿਆ। ਮੈਂ ਕਿਹਾ ਮਨਪ੍ਰੀਤ ਅੱਜ ਤਾਂ ਮੋਏ ਮੋਏ ਹੋ ਗਈ ਓਏ। ਇਹ ਕਹਿੰਦੀ ਤੂੰ ਲੈਂਦਾ ਹੀ ਨਹੀਂ ਗਾ, ਮੈਂ ਥੋੜੇ ਪੈਸੇ ਲਾਉਣ ਤੋਂ ਚੱਲਦਾ ਹੁੰਦਾ।
ਹਮ
ਇਹ ਕਹਿੰਦੀ ਤਾਂ ਚੱਲ ਆਪਾਂ ਲੈ ਕੇ ਆਈਏ। ਕਹਿੰਦੀ ਮੈਂ ਦਵਾਉਣ, ਕਹਿੰਦੀ ਮੈਂ ਦਵਾਉਣੀ ਆ।
ਦਵਾਉਣ ਗਈ ਸੀ ਮੈਂ ਇੱਕ ਟੀ-ਸ਼ਰਟ ਮੈਂ ਦਵਾਤੀ ਇਹ ਇਹਨਾਂ ਨੇ ਫਿਰ ਚੱਕ ਦੇ ਫੱਟੇ ਵੀ ਅੱਜ ਫ੍ਰੀ ਚ ਹੈਗਾ ਕੰਮ, ਚੱਕ ਲੋ।
ਫਿਰ ਆਪਾਂ ਨੂੰ ਮਿਲ ਗਿਆ ਮੌਕਾ, ਟੀ ਸ਼ਰਟ ਆਪਾਂ ਇੱਕ ਲੈਣੀ ਸੀਗੀ, ਆਪਾਂ ਆਪਾਂ ਦਸ ਹਜ਼ਾਰ ਚ ਇੱਕ ਟੀ ਸ਼ਰਟ ਪਈ ਇਹਨੂੰ ਕੱਲ ਹੈਂ। ਆਪਾਂ ਕਾਫੀ ਲੋਰਾਂ ਟੀ ਸ਼ਰਟਾਂ ਫਿਰ ਕੱਲ ਲੈ ਕੇ ਆਂਦੀਆਂ।
ਨਹੀਂ, ਉੱਪਰ ਹੀ ਲਵਾਤੀਆਂ। ਹੂੰ ਕੱਲ ਆਪਾਂ ਸਾਰਿਆਂ ਲਈ ਥੋੜਾ ਥੋੜਾ ਸਮਾਨ ਲੈ ਕੇ ਆਂਦਾ।
ਹਾਂ ਤੇ vlog ਤੁਹਾਡੇ ਸਾਰਿਆਂ ਲਈ, ਐਸ਼ ਲਈ, ਮੰਮੀ ਲਈ, ਡੈਡੀ ਲਈ, ਠੀਕ ਹੈ।
ਹਮ, ਸਾਰਿਆਂ ਲਈ ਤੇ ਘਰ ਵਾਸਤੇ ਚਾਦਰਾਂ ਚੂਦਰਾਂ ਉਹ ਅਲੱਗ ਲੈ ਕੇ ਆਂਦੀਆਂ।
ਬਾਪੂ ਆਪਣੇ ਹੁਣ ਦਾਰੂ ਦੂਰੂ ਦਾ ਗਈ ਛੁੱਟ, ਠੀਕ ਆ। ਤੇ
ਡੈਡੀ ਨਾ ਕੱਲ ਸਮਾਨ ਦੇਖ ਕੇ ਪਤਾ ਐਵੇਂ ਨਜਾਇਜ਼ ਨਾ ਖਰਚਾ ਕਰਿਆ ਕਰੋ ਤੁਸੀਂ।
ਉਹ ਕਸਟਮਰਾਂ ਦੇ ਕੱਪੜੇ ਸੀਗੇ ਤੇ ਵਿੱਚ ਮੰਮੀ ਨੂੰ ਇੱਕ ਸੂਟ ਦਿੱਤਾ ਬਣਾ ਕੇ ਸਰਦਾਰੀ, ਮੰਮੀ ਤੇਰਾ, ਡੈਡੀ ਨੂੰ ਐਂ ਲੱਗਾ ਸਾਰੇ ਬੇਬੇ ਨੂੰ ਖੁਸ਼ੀ ਜਿਹੀ ਬਣਾਈ ਕੇ ਦੇਈ ਜਾਂਦੇ ਆ। ਕਹਿੰਦਾ ਐਵੇਂ ਨਾ ਪੈਸੇ ਖਰਾਬ ਕਰਿਆ ਕਰੋ, ਬਾਪੂ ਨੂੰ ਥੋੜ੍ਹਾ ਐਂ ਹੁੰਦਾ ਪੈਸੇ ਨਾ ਲਾਇਆ ਕਰੋ ਐਵੇਂ, ਹਨਾ।
ਹੂੰ
ਪੈਸੇ ਵਾਕਈ ਸਾਂਭ ਕੇ ਰੱਖਣੇ ਚਾਹੀਦੇ, ਪੈਸੇ ਲਾਉਣੇ ਨਹੀਂ ਚਾਹੀਦੇ ਨਜਾਇਜ਼। ਪਰ ਮੇਰੇ ਫਿੱਟੇ ਵਾਲੇ ਪਏ ਸੀ। ਆਹ ਦੇਖੋ, ਆਹ ਜਿਹੜਾ ਨਾਈਕ ਆ ਨਾ, ਵੀ ਡੁਪਲੀਕੇਟ ਬ੍ਰਾਂਡ ਆ, ਤੇ ਇਹ ਵੀ ਆ ਵੇਲਾ ਆਹ ਵੇ ਲਈ ਜਾਂਦੇ ਸ਼ਰਟਾਂ ਇੱਥੋਂ,
ਹੂੰ ਇਹ ਵੀ ਸਿੱਟ ਦੋ ਹੁਣ।
ਨਾ ਸੈੱਟ ਨਾ ਦਿਓਗਾ, ਵਧੀਆ ਜਾਨ ਸੌਖੀ ਆ ਐਵੇਂ। ਇਹਨੂੰ ਇਹ ਇਹਦੀ ਚੀਜ਼ ਹੁੰਦੀ ਆ ਕਿ ਕੋਈ ਵੀ ਇਹਨੂੰ ਕੱਪੜਾ ਨਾ ਇਹ ਮਾੜਾ ਜਿਹਾ ਫਿੱਟ ਗਿਆ, ਸੱਟ ਦੋ ਇਹਨੂੰ, ਇਹਨੂੰ ਬਿਨ ਚ ਸੱਟ ਦੋ ਬਸ।
ਖਰਾਬ ਹੋ ਗਈ ਚੀਜ਼।
ਮੈਨੂੰ ਹੁੰਦਾ ਕਿ ਯਾਰ ਕੋਈ ਨਹੀਂ, ਆ ਸਟਿੱਕਰ ਹੀ ਖਰਾਬ ਹੋਇਆ, ਆਹ ਤਾਂ ਵਧੀਆ ਪਈ ਥੱਲੇ ਵਾਲੀ ਪਾ ਲਓ ਹਨਾ। ਠੀਕ ਆ, ਚੱਲ ਫਿਰ ਹੁਣ ਕਰੀਏ ਕੰਮ। ਆਹ ਤੇਰਾ ਤੇਲ ਜਿਹਾ ਮੈਨੂੰ ਤਾਂ ਲੱਗਦਾ ਨਹੀਂ ਕੰਮ ਕਰਦਾ ਇਹ ਹੈਂ।
ਮੈਂ ਹਜੇ ਪਤਾ ਨਹੀਂ ਕਰੂਗਾ ਕਿ ਨਹੀਂ, ਮੈਂ ਤਾਂ ਬਾਲ ਲੰਬੇ ਕਰਨੇ ਆ ਹੁਣ।
ਹਾਂ ਚਲੋ ਦੋਸਤੋ ਫਿਰ ਤੇ ਛੋਟਾ ਛੋਟੇ vlog ਬਣਾਇਆ ਕਰਾਂਗੇ, ਪਰ ਜਦੋਂ ਵੀ ਸਾਡਾ ਟਾਈਮ ਲਾ ਪੰਜ ਛੇ ਦਿਨ ਹੋ ਗਏ vlog ਤੁਹਾਡੇ ਲਈ ਆਇਆ ਨਹੀਂ ਸੀਗਾ
ਫਿਰ ਆਪਾਂ ਨਾ ਹੁਣ ਇਸ ਤੋਂ ਬਾਅਦ vlog ਸ਼ੂਟ ਕਰਨਾ ਵਾ ਸੂਟਾਂ ਦਾ।
ਸੂਟਾਂ ਦਾ vlog ਕਰਨਾ।
ਹਮ
ਫਿਰ ਇੱਕ ਨਾ ਮੈਂ ਇਹ ਸੋਚਦਾ, ਤਿੰਨ ਚਾਰ ਦਿਨ ਮੈਂ ਇਹੀ ਸੋਚੀ ਗਿਆ ਜਿਹੜੇ vlog ਨਹੀਂ ਪਾਏ, ਮੈਂ ਕਹਿੰਦਾ ਵੀ ਐਤਕੀ ਨਾ ਕੁਛ ਵਾਹਿਗੁਰੂ ਨੇ ਦਿਨ ਫੇਰੇ ਆ ਤੇ ਕੁਛ ਵਧੀਆ vlog ਤੁਹਾਡੇ ਲਈ ਲੈ ਕੇ ਆਈਏ, ਜਿਹਦੇ ਵਿੱਚ ਕੋਈ ਸੇਧ ਮਿਲੇ ਤੇ ਫਨੀ ਜਿਹੇ vlog ਹੋਣ, ਜਿਹਦੇ ਵਿੱਚ ਕਿਸੇ ਚੀਜ਼ ਤੇ ਕਿਸੇ ਟੌਪਿਕ ਤੇ vlog ਬਣਿਆ ਕਰੇ ਵੀ ਜਿੱਦਾਂ ਇੱਦਾਂ ਹੈਗਾ ਹਨਾ। ਪਰ ਸਾਨੂੰ ਥੋੜ੍ਹੇ ਜਿਹੇ ਉਹਦੇ ਵਿੱਚ ਜਿਹੜੇ ਹੁੰਦੇ ਆ ਕਿ ਵੀਡੀਓ ਸ਼ੂਟ ਕਰਨ ਵਾਲਾ ਬੰਦਾ ਤੇ ਇੱਕ ਦੋ ਸਾਨੂੰ ਬੰਦੇ ਵਿੱਚ ਚਾਹੀਦੇ ਹੈਲਪ ਵਾਸਤੇ, ਠੀਕ ਆ, ਜਿਹੜੇ ਸਾਡੇ ਨਾਲ ਕੰਮ ਕਰ ਸਕਣ। ਜੇ ਸਾਡੇ ਨੇੜੇ ਦੇ ਹੈਗੇ ਤਾਂ ਕੰਟੈਕਟ ਕਰ ਲਿਓ ਸਾਡੇ ਨਾਲ, ਜਿਹਨੂੰ ਗੱਲ ਵਾਹਵਾ ਆਉਂਦੀ ਹੋਵੇ ਭਕਾਈ ਕਰਨ ਦਾ, ਜਿਹਨੂੰ ਉਹ ਬੰਦਾ ਚਾਹੀਦਾ ਸਾਨੂੰ।
ਹਮ ਠੀਕ ਠੀਕ।
ਇਹ ਨਾ ਹੋਵੇ ਕਿ ਕੈਮਰੇ ਨੂੰ ਦੇ ਕੇ ਸੰਗੀ ਜਾਵੇ। ਸੀ ਇਹ ਖਾਸ ਕਰਕੇ ਪਿੰਡੋਂ ਮਿਲ ਜਾਂਦਾ ਬਾਹਲੀ ਵਧੀਆ ਗੱਲ ਆ। ਲੈ ਵੀ ਐਸ਼ ਵੀ ਉੱਠ ਪਈ, ਅੱਜ ਹੈਗਾ ਸੰਡੇ ਤੇ ਐਸ਼ ਉੱਠੀ ਆ ਅੱਠ ਵਜੇ ਪੂਰੇ ਅੱਜ। ਅੱਗੇ ਸਵੇਰੇ ਸਵੇਰੇ
ਅੱਜ ਅੱਠ ਵਜੇ ਉੱਠੀ ਆ, ਅੱਜ ਅਸੀਂ ਉਠਾਇਆ ਵੀ ਨਹੀਂ ਕਾਕੇ ਨੂੰ।
ਐਸ਼ ਓਏ ਐਸ਼, ਬਾਲ ਬੂਲ ਕਿੱਥੇ ਤੇਰਾ, ਮੂੰਹ ਕਿੱਥੇ ਦੀਂਦਾ ਨੀ ਸ਼ੈਂਕੀ ਵਾਂਗੂ ਓਏ।
ਹਮ
ਐਸ਼ ਵੱਡਾ ਹੋ ਗਿਆ ਓਏ ਹੁਣ ਤੂੰ। ਏ ਐਸ਼,
ਐਸ਼ ਵੱਡੀ ਹੋ ਗਈ ਸੀ।
ਐਸ਼ ਵੱਡਾ ਹੋ ਗਿਆ ਹੁਣ।
ਹਾਂ,
ਐਸ਼ ਸ਼ੈਂਕੀ ਵਾਂਗੂ ਮੂੰਹ ਹੀ ਨਹੀਂ ਦੀਂਦਾ ਤੇਰਾ ਕਿਤੇ। ਸ਼ੈਂਕੀ ਦੇ ਕੰਮ ਦੇਖ ਲਓ, ਇਹਨੂੰ ਜੋ ਮਰਜ਼ੀ ਪਾ ਲਓ।
ਇਹਨੂੰ ਸੁੱਕੀ ਰੋਟੀ ਖਾਣੀ ਆ।
ਹਾਂ ਇਹਨੂੰ ਇਹਨੂੰ ਆਂਡੇ ਵੀ ਪਾ ਲਓ, ਭਲਾ ਆਂਡੇ ਵੀ ਨਹੀਂ ਖਾ ਕੇ ਖੁਸ਼, ਠੀਕ ਆ। ਇਹਨੂੰ ਫੀਡ ਪਾ ਲਓ, ਫੀਡ ਵੀ ਖਾ ਕੇ ਨਹੀਂ ਖੁਸ਼। ਵਧੀਆ ਵਧੀਆ ਚੀਜ਼ ਮਰਜ਼ੀ ਪਾ ਲਓ, ਇਹਨੇ ਖਾਣੀ ਆ। ਤੇ ਰੋਟੀ ਖਾਣੀ ਜਿਹੜੀ ਰਾਤ ਦੀ ਪਈ, ਸਵੇਰ ਨੂੰ ਪਾਪੜ ਬਣ ਜਾਂਦਾ, ਇਹਨੇ ਪਾਪੜ ਖਾਣਾ। ਆਹ ਦੇਖੋ ਅੱਧੇ ਦੀ ਦਾੜੀ 'ਚ ਫਸ ਜਾਂਦੀ ਹੈ, ਕੰਡੇ ਕੁੰਡੇ ਬਹੁਤ ਫਸਾਉਂਦਾ ਉਹਦੀ ਦਾੜੀ 'ਚ। ਵਾਲ ਹੈਗੇ ਵੱਡੇ ਤੇ ਵਿੱਚ ਵਾਲ ਪੈ ਕੇ ਤੇ ਫਸ ਜਾਂਦੇ ਇਹਦੇ, ਕੰਡੇ ਕੁੰਡੇ ਬਹੁਤ ਕੱਢਣੇ ਪੈਂਦੇ ਆ, ਭੱਜਿਆ ਫਿਰਦਾ ਰਹਿੰਦਾ ਸਾਰੇ ਦਿਨ। ਹੁਣ ਇਹਦੇ ਵਾਸਤੇ ਦਹੀਂ ਲੈ ਕੇ ਆਇਆ ਗਲਾਸ 'ਚ ਪਾ ਕੇ ਮੈਂ, ਹੁਣ ਦਹੀਂ ਪਾਉਣ ਲੱਗੇ ਆਪਾਂ। ਚੱਲ ਆ ਫਿਰ ਬਾਹਰ ਦਹੀਂ ਖਾਈਏ। ਉਹ ਵੇ ਕੋਲੀ ਕਿੱਧਰ ਵਾੜੀ ਪਈ ਤੂੰ ਆਪਦੀ, ਹੈਂ? ਆ ਜਾ ਫਿਰ। ਹਾਂ ਖਾ ਲਾ ਹੁਣ, ਮੂੰਹ ਲਵੇੜ ਕੇ ਆ ਗਿਆ ਮਾੜੇ ਜਿਹਾ ਲਾ ਕੇ। ਖਾ ਲਾ ਖਾ ਲਾ ਦਹੀਂ ਖਾ ਲਾ, ਦਹੀਂ ਦਹੀਂ ਖਾ ਲਾ। ਨਾ ਡਿੱਗ ਪੁੱਕ ਬੱਚੇ।
ਛੱਡੀ ਛੱਡੀ ਹੋਣਾ ਛੱਡਿਆ ਵੇਖੀ ਉਰੇ ਛੱਡੀ ਇੱਥੇ। ਅਰੇ ਆ ਛੱਡੀ ਛੱਡੀ ਸਾਲੇ
ਐਸੇ ਲੈ ਕੇ ਨੇੜੇ ਲੈ ਕੇ ਆਈ ਮਿਸਤਰੀ ਦੇ, ਮਿਸਤਰੀ ਦੇ ਨੇੜੇ ਲੈ ਕੇ ਆਈ।
ਛੱਡੀ ਛੱਡੀ ਮੜਾ ਉਰੇ ਰੱਖ
ਨਾ ਡਰਦਾ ਡਰਦਾ।
ਛੱਡੀ ਛੇ ਉਰੇ ਖਲੋਣਾ ਯਾਰ ਵੇਖੀ ਇਹ ਐ
ਹਾਂਜੀ ਦੋਸਤੋ, ਹੁਣ ਲੱਗੇ ਬਣਾਉਣ ਆਪਾਂ ਭੁਰਜੀ ਆਪਦੀ। ਪੰਗਾ ਪਹਿਲੀ ਵਾਰੀ ਲਿਆ, ਪਹਿਲਾਂ ਮੰਮੀ ਤੋਂ ਬਣਵਾਉਂਦਾ ਹੁੰਦਾ ਸੀ ਮੈਂ ਭੁਰਜੀ ਆਪਦੀ, ਤੇ ਹੁਣ ਇਹ ਕੰਮ ਆਪ ਨੂੰ ਕਰਨਾ ਪੈਣਾ। ਮੰਮੀ ਡੈਡੀ ਹੁਣ ਤੁਹਾਨੂੰ ਪਤਾ ਕਿ ਉਹ ਇਹ ਚੀਜ਼ ਤੋਂ ਪਾਸੇ ਹੋ ਗਏ ਆ। ਹੁਣ ਇਹ ਆਂਡਿਆਂ ਦੀ ਭੁਰਜੀ ਮੈਂ ਬਣਾਉਣਾ ਹੁੰਦਾ, ਮੈਂ ਤੇ ਐਸ਼ ਖਾਂਦੇ ਹੁੰਦੇ ਆ। ਆਂਡਿਆਂ ਦੀ ਭੁਰਜੀ ਅੱਜ ਆਪ ਬਣਾਉਣ ਲੱਗਾ ਮੈਂ ਪਹਿਲੀ ਵਾਰੀ, ਵੇਖੋ ਕਿੱਦਾਂ ਦੀ ਬਣਦੀ ਆ। ਲਓ ਜੀ, ਭੁਰਜੀ ਤਾਂ ਗਈ ਬਣ ਆਪਣੀ, ਪਰ ਬੇਬੇ ਵਾਲੀ ਗੱਲ ਨਹੀਂ ਬਣੀ, ਪਤਾ ਨਹੀਂ ਕੀ ਹੋ ਗਿਆ, ਖਣੀ ਮੈਂ ਹਲਦੀ ਭੁੱਲ ਗਿਆ ਪਾਉਣੀ। ਪਰ ਜਿਹੜੀ ਬੇਬੇ ਬਣਾ ਕੇ ਦਿੰਦੀ ਹੁੰਦੀ ਸੀ ਮੈਨੂੰ, ਉਹ ਆਮਲੇਟ ਦਾ ਸਵਾਦ ਹੀ ਵੱਖਰਾ ਸੀ। ਵਾਕਈ ਕਹਿੰਦੇ ਆ ਨਾ, ਬੇਬੇ ਦਾ ਹੱਥ ਬੇਬੇ ਦਾ ਹੱਥ ਹੀ ਹੁੰਦਾ। ਚਲੋ ਬਾਈ, ਹੁਣ ਖਾਣੀਆਂ ਪੈਣੀਆਂ ਜਿੱਦਾਂ ਦੇ ਵੀ ਬਣਦੇ। ਹੂੰ। ਲਓ ਜੀ, ਇੱਥੇ ਨਿਕਲ ਰਹੀ ਹੈ ਕੰਧ, ਤੇ ਮੈਂ ਤੇ ਐਸ਼ ਮੇਰਾ ਪੁੱਤ, ਅਸੀਂ ਦੋਨੇ, ਐਸ਼ ਨੂੰ ਅੱਜ ਛੁੱਟੀ ਆ, ਇਹ ਸੰਡੇ ਇੰਜੋਏ ਕਰ ਰਹੀ ਆ ਅੱਜ। ਇਹ ਡੈਡੀ ਨਾਲ ਘੁਲੀ ਘੁਲਣ ਤੇ ਲੱਗੀ ਹੋਈ ਆ ਸਵੇਰ ਦੀ। ਐ ਓਏ, ਸਾਈਡ ਦੀ ਡੈਡੀ ਨਾਲ ਘੁਲਣ ਤੇ ਲੱਗੀ ਹੋਈ ਆ। ਇੱਥੇ ਲੱਗੀ ਨਿਕਲਣ ਲੱਗੀ ਹੋਈ ਕੰਧ। ਇਹ ਉਹ ਬੈਠੇ ਆ ਮਿਸਤਰੀ ਸ਼ਾਮੇ, ਹਨਾ ਹਨਾ। ਹਾਂ, ਕੀ ਹੋਇਆ?
ਇੱਥੇ ਕੀ ਲੱਗਿਆ ਹੈ?
ਕਿੱਥੇ?
ਆ
ਇਹ ਆਪਣੇ ਪੱਠੇ ਲੱਗੇ ਪੁੱਤ ਦੇ ਪਿੱਛੇ।
ਕੱਟ।
ਹਾਂ, ਕਾਹ ਤੋਂ ਲੱਗੇ? ਮੈਂ ਕਿਹਾ ਆਪਾਂ ਮੀਮੀ ਨੂੰ ਪਾਵਾਂਗੇ। ਤੂੰ ਕਿਹਦੇ ਪੁੱਤ ਆ?
ਇਹ ਇਹ ਕਿਵੇਂ ਨੇਰੀ ਨਾ ਟੁੱਟ ਗਿਆ?
ਇਹ ਨੇਰੀ ਨਾਲ ਟੁੱਟ ਗਿਆ ਪੁੱਤ। ਇਹ ਨਾ ਦੂਜਾ ਇਹ ਇਹ ਇੱਥੇ ਨੀਚ ਆਇਆ ਸੀ, ਉਹਨਾਂ ਨੇ ਪੱਟ ਪੱਟ ਕੇ ਸਿੱਟਿਆ ਉਹਨਾਂ ਨੇ, ਖੇਤ ਵਾਲਿਆਂ ਨੇ।
ਕਿੰਨਾ ਨੇ?
ਉਹ ਪਾਈ ਉਹਨਾਂ ਨੇ, ਉਹਨਾਂ ਨੇ ਪੱਟਤਾ ਨਾ, ਇੱਥੇ ਡਿੱਕਾ ਲਾਉਂਦਾ ਸੀ, ਇੱਥੇ ਵਿੱਚ ਆਉਂਦਾ ਸੀ, ਉਹ ਨਿੰਮ ਪੱਟਤੀ ਉਹਨਾਂ ਨੇ। ਆਪਾਂ ਇੱਧਰਲੇ ਪਾਸੇ ਬੂਟੇ ਲਾਵਾਂਗੇ ਫਿਰ ਸੋਹਣੇ ਸੋਹਣੇ, ਚੰਗਾ? ਫਿਰ ਤੈਨੂੰ ਤੂੰ ਖਾਇਆ ਕਰੀਂ ਵੱਡੀ ਹੋ ਕੇ ਜਦੋਂ, ਚੰਗਾ? ਬੂਟੇ ਵੀ ਤੇਰੇ ਨਾਲ ਨਾਲ ਵੱਡੇ ਹੋ ਜਾਣਗੇ, ਫਿਰ ਆਪਾਂ ਲਾਵਾਂਗੇ ਜਾਮਣਾ ਲਾਵਾਂਗੇ ਇੱਧਰ ਸੋਹਣੇ ਸੋਹਣੇ ਜਾਮਣਾ। ਫਿਰ ਦੇਖੀ ਇੰਨੀਆਂ ਮਿੱਠੀਆਂ। ਹਾਂਜੀ ਦੋਸਤੋ, ਮਨਪ੍ਰੀਤ ਤਾਂ ਹੋ ਗਿਆ ਰੈਡੀ ਤੇ ਆਪਾਂ ਨਹਾਉਣ ਨਹਾਉਣ ਤੇ ਥੋੜਾ ਚੱਲ ਨਹੀਂ ਆ। ਹੁਣ ਆਪਾਂ ਰਾਤ ਨੂੰ ਨਹਾਉਣੇ ਹੁੰਦੇ ਆ, ਸਾਰੇ ਉੱਠ ਕੇ ਫੇਰ ਨਹਾਉਂਦੇ ਆ।
ਇਹਨਾਂ ਦਾ ਪਤਾ ਹੈ, ਇਹਨਾਂ ਦੀ ਮਾਰਨਿੰਗ ਰਾਤ ਨੂੰ ਹੀ ਹੁੰਦੀ ਹੈ, ਰਾਤ ਨੂੰ ਨਹਾਉਂਦੇ ਆ ਸਾਰੇ, ਸਵੇਰ ਸਾਰੇ ਨਹਾ ਲੈਂਦੇ ਆ।
ਹੂੰ ਗਰਮੀ ਨੇ ਮੱਤ ਮਾਰੀ ਪਈ ਯਾਰ, ਵਾਲ ਵੀ ਤਾਂ ਨਿੱਕੇ ਨਿੱਕੇ ਕਟਾਤੇ, ਵਾਲ ਵੀ ਨਿੱਕੇ ਨਿੱਕੇ ਕਰਵਾਤੇ ਤਾਂ ਗਰਮੀ ਬੜੀ ਆਉਂਦੀ ਮੈਨੂੰ ਤਾਂ ਯਾਰ।
ਆਲਮੋਸਟ ਅਸੀਂ ਸਾਰੇ ਨਹਾ ਲੈਂਦੇ ਆ ਜੱਸ ਨੂੰ ਛੱਡ ਕੇ।
ਮੈਂ ਕਿਹਾ ਸਿਆਲਾਂ ਵਿੱਚ ਨਾ
ਪਹਿਲਾਂ ਆਪ ਹੀ ਵਾਲ ਛੋਟੇ ਕਰਿਆ ਕਰਵਾ ਲਏ, ਫਿਰ ਹੁਣ ਕਹਿੰਦੇ ਸੋਹਣੇ ਨਹੀਂ ਲੱਗਦੇਗੇ। ਮੈਂ ਕਿਹਾ ਨਹੀਂ, ਤੁਸੀਂ ਪਹਿਲਾਂ ਹੀ ਨਹੀਂ ਸੀ ਕਰਵਾਉਣੇ। ਜੇ ਇਹਨੂੰ ਮੈਂ ਇਹਨਾਂ ਨੂੰ ਕਹਿਣਾ ਸੀ ਨਾ ਵੀ ਤੁਸੀਂ ਨਾ ਕਰਵਾਓ, ਇਹਨਾਂ ਨੇ ਮੰਨਣਾ ਨਹੀਂ ਸੀਗਾ।
ਹੂੰ ਪਹਿਲਾਂ ਪਤਾ ਕੀ ਆ, ਹੂੰ
ਕਰਕੇ ਹਟਣਾ ਹੀ ਹੁੰਦਾ, ਫਿਰ ਬਾਅਦ ਚ ਪਛਤਾਉਣਾ ਵੀ ਹੁੰਦਾ ਆਪਾਂ, ਹੈਨਾ?
ਉਹ ਮੈਂ ਕਿਹਾ ਥੋੜਾ ਸਾਹ ਆ ਜਾਊਗਾ। ਜੋ ਸਿਆਲਾਂ ਦੇ ਵਿੱਚ ਆਪਣੇ ਪ੍ਰੋਗਰਾਮ ਚੱਲਦੇ ਨਾ, ਉਦੋਂ ਵਾਲ ਫਿਰ ਉਹ ਜੈਲ ਨਾਲ ਸਪਰੇਅ ਡਰਾਇਰ ਮਾਰਨੀ ਪੈਂਦੀ, ਫਿਰ ਜਾਨ ਨਿਕਲੀ ਪਈ ਸੀ ਵਾਲਾਂ ਦੀ। ਮੈਂ ਕਿਹਾ ਛੋਟੇ ਕਰਵਾ ਕੇ ਉਹਨੂੰ ਪੋਸ਼ਨ ਵਗੈਰਾ ਦਿੰਦੇ ਆ, ਠੀਕ ਆ।
ਅੱਛਾ ਜੀ,
ਇਹ ਚੱਲਦਾ ਸੀਗਾ ਪੋਸ਼ਨ, ਸਹੀ ਗੱਲ, ਲੰਡਾ ਜਿਹਾ ਹੋਇਆ ਕੰਮ ਨਾ, ਕੋਈ ਗੱਲ ਨਹੀਂ ਹਨਾ।
ਦੇ ਲਿਆ ਵਾਸ਼ ਇਹਨਾਂ ਨੇ ਆਪਦੇ ਵਾਲਾਂ ਨੂੰ। ਕੋਈ ਨਹੀਂ ਹੈ, ਸੋਹਣੇ ਲੱਗਦੇ ਹੋ।
ਤੇ ਅੱਜ ਹੈਗਾ ਸੰਡੇ, ਅੱਜ ਆਪਾਂ ਕਰ ਰਹੇ ਹਾਂ ਵੀਡੀਓ ਸ਼ੂਟ ਮਨਪ੍ਰੀਤ ਦੀ ਸ਼ੂਟ।
ਸੋ ਅੱਜ ਜਿੰਨੀਆਂ ਸੂਟਾਂ ਦੀਆਂ ਵੀਡੀਓ ਨੇ ਆਪਾਂ ਉਹ ਸ਼ੂਟ ਕਰਨੀਆਂ ਨੇ, ਕਾਫੀ ਵੀਡੀਓ ਨੇ ਬਣ ਜਾਣੀਆਂ ਆਪਣੀਆਂ ਅੱਜ।
ਹੂੰ
ਤੇ ਪਹਿਲਾਂ ਟਾਈਮ ਹੁੰਦਾ ਉਦੋਂ ਅਸੀਂ ਬਣਾਉਂਦੇ ਨਹੀਂ ਗੇ ਵੀਡੀਓ, ਜਦੋਂ ਟਾਈਮ ਹੋ ਜਾਂਦਾ ਐਟ ਏ ਟਾਈਮ ਅਸੀਂ ਵੀਡੀਓ ਬਣਾਉਣੀ ਹੁੰਦੀ ਆ ਕਿਸੇ ਦੇ ਕੋਈ ਵੀ ਸੂਟ ਕਿਸੇ ਵੀ ਕਸਟਮਰ ਦੇ। ਸਮ ਟਾਈਮ ਤਾਂ ਇੰਨਾ ਵੀ ਟਾਈਮ ਨਹੀਂ ਲੱਗਦਾ ਅਸੀਂ ਵੀਡੀਓ ਹੀ ਸ਼ੂਟ ਕਰ ਲਈਏ, ਫਿਰ ਨਾਲ ਦੀ ਨਾਲ ਭੇਜਣੇ ਪੈਂਦੇ ਇੰਨਾ ਵੀ।
ਹੂੰ ਬਹੁਤ ਐਤਕੀ ਸੂਟ ਇਦਾਂ ਦੇ ਸੀਗੇ, ਤੁਹਾਡਾ ਸਾਰਿਆਂ ਦਾ ਪਿਆਰ ਆ ਬਾਈ ਜੀ।
ਜਿੰਨਾ ਕੁਛ ਕੁ ਸੂਟ ਇੱਦਾਂ ਦੇ ਸੀਗੇ ਜਿਹੜੇ ਆਪਾਂ ਵੀ ਵੀ ਮਤਲਬ ਕਿ ਉੱਦਾਂ ਹੀ ਭੇਜ ਦਿੱਤੇ, ਤੇ ਆਪਣੇ ਕੋਲ ਟਾਈਮ ਹੀ ਹੈ ਨਹੀਂ ਸੀਗਾ ਵੀਡੀਓ ਸ਼ੂਟ ਕਰਨ ਦਾ, ਨਾ ਹੀ ਇੰਨਾ ਟਾਈਮ ਹੁੰਦਾ, ਪਤਾ ਨਹੀਂ ਕਿਉਂ ਹੁਣ ਇੰਨੇ ਕੁ ਬਿਜ਼ੀ ਹੋ ਚੁੱਕੇ ਆ ਨਾ।
ਹੂੰ ਬਾਬੇ ਨੇ ਕਿਰਪਾ ਕਰਤੀ ਆ, ਬਾਹਲੀ ਖੁਸ਼ੀਆਂ ਦੇ ਦੀਆਂ ਜ਼ਿਆਦੇ। ਅਸੀਂ ਹੋਏ ਪਏ ਕਨਫਿਊਜ਼, ਉੱਥੋਂ ਵੀ ਦੂਰ ਹੋ ਗਏ ਹਾਂ, ਚਾਰ ਪੰਜ ਦਿਨਾਂ ਤੋਂ ਵਲੌਗ ਪਾਉਣ ਲੱਗੇ ਆ, ਪਤਾ ਹੀ ਨਹੀਂ ਲੱਗਦਾ ਵੀ ਕੀ ਕਰੀਏ, ਇੰਨਾ ਚਾਅ ਜ਼ਿਆਦੇ ਹਨਾ। ਤੇ ਵਾਹਿਗੁਰੂ ਹਰੇਕ ਤੇ ਇੱਦਾਂ ਹੀ ਕਿਰਪਾ ਕਰੇ ਹਨਾ, ਜਿੱਦਾਂ ਬਾਬੇ ਨੇ ਹਨਾ ਸਾਡੇ ਤੇ ਦਿਨ ਲਿਆਂਦੇ ਵਾਲੇ, ਸਾਰਿਆਂ ਤੇ ਪਰਮਾਤਮਾ ਕਿਰਪਾ ਕਰੇ ਹਨਾ। ਠੀਕ ਆ, ਤੇ ਬਹੁਤ ਜਲਦੀ ਆਪਣਾ ਸ਼ੋਰੂਮ ਬਣ ਜਾ ਰਿਹਾ ਜੀ, ਛੋਟਾ ਜਿਹਾ ਉੱਪਰ।
ਹੂੰ। ਨਹੀਂ, ਬਹੁਤ ਬਹੁਤ ਅਸੀਂ ਇੱਦਾਂ ਕਿ ਸਟਰਗਲ ਕੀਤਾ, ਬਹੁਤ ਕੁਛ ਬਣਾਇਆ ਤੇ ਬਹੁਤ ਕੁਛ ਜੋੜਿਆ ਹਨਾ।
ਹੂੰ
ਸਭ ਤੋਂ ਵੱਡੀ ਗੱਲ ਕਿ ਮੰਮੀ ਡੈਡੀ ਨੇ ਅੰਮ੍ਰਿਤ ਛਕ ਲਿਆ ਤੇ ਸਾਡੇ ਘਰ ਚੋਂ ਸ਼ਰਾਬ ਨਿਕਲ ਗਈ, ਮੈਨੂੰ ਇਹ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਆ, ਕਿਉਂਕਿ ਮੈਂ ਟੱਚ ਨਹੀਂ ਸੀ ਕਰਦੀ, ਭਾਂਡਿਆਂ ਨੂੰ ਨਹੀਂ ਹੱਥ ਲਾਉਂਦੀ ਸੀ, ਸ਼ਰਾਬ ਵਾਲੇ, ਆਂਡੇ ਵਾਲੇ, ਮੀਟ ਵਾਲੇ ਆਪਾਂ ਕਦੇ ਵੀ ਧੋਤੇ ਨਹੀਂ ਗਏ। ਜੇ ਹੁਣ ਇਹ ਮੀਟ ਆਂਡਾ ਹੁਣ ਇਹ ਜੱਸ ਜ਼ਰੂਰ ਖਾਂਦੇ ਨੇ, ਫਿਰ ਮੈਂ ਕਹਿੰਦੀ ਹੁੰਦੀ ਹਾਂ ਚਲੋ ਆਪਦੇ ਭਾਂਡੇ ਧੋ ਕੇ ਆਓ, ਖੁਦ ਹੀ ਧੋਂਦੇ ਨੇ ਹੁਣ।
ਆਪਾਂ ਹੁਣ ਨਹੀਂ ਪੀਂਦੇ। ਨਹੀਂ ਕੋਈ ਨਹੀਂ, ਮੈਨੂੰ ਕੋਈ ਨਹੀਂ ਗਾ।
ਪਹਿਲਾਂ ਮੰਮੀ ਧੋ ਦਿੰਦੇ ਸੀਗੇ, ਹੁਣ ਮੰਮੀ ਨੇ ਵੀ ਅੰਮ੍ਰਿਤ ਛਕ ਲਿਆ, ਹੁਣ ਖੁਦ ਨੂੰ ਧੋਣੇ ਪੈਂਦੇ।
ਅੱਜ ਮੈਂ ਆਮਲੇਟ ਆਮਲੇਟ ਮੈਂ ਬਣਾਈ ਅੱਜ, ਮੈਂ ਮੰਮਾ ਨੂੰ ਨਹੀਂ ਕਿਹਾ।
ਤੇ ਅੱਜ ਮੈਨੂੰ ਕਰੀ ਜਾਂਦੇ ਸੀ ਨਾ, ਸਵਾਦ ਨਹੀਂ ਬਣੀ ਯਾਰ, ਮੰਮੀ ਬਹੁਤ ਸਵਾਦ ਬਣਾਉਂਦੀ ਸੀ।
ਕੋਈ ਗੱਲ ਨਹੀਂ, ਖਾ ਲਾਂਗੇ ਕੋਈ, ਜਿਹਨੂੰ ਦੋ ਤਿੰਨ ਵਾਰੀ ਨਾ ਬਣੂ ਫਿਰ ਵਧੀਆ ਬਣਨ ਲੱਗ ਜੂਗੇ ਹਨਾ, ਤਜਰਬਾ ਹੋ ਜਾਂਦਾ ਹਨਾ।
ਐਕਸਪਰਟ ਹੋ ਜਾਓਗੇ ਹੌਲੀ ਹੌਲੀ ਹਨਾ।
ਵਿਆਹ ਤੋਂ ਬਾਅਦ ਬੰਦਾ ਸਿੱਖ ਲੈਂਦਾ, ਜਾਂ ਭਾਂਡੇ ਭੂੰਡੇ ਧੋਣ ਸਿੱਖ ਲੈਂਦੇ ਬੰਦੇ ਕਈ ਹੈਂ, ਸਹੀ ਹੈ ਨਾ।
ਹਾਂਜੀ।
ਤੇ ਬਹੁਤ ਜਲਦੀ ਆਪਣਾ ਸ਼ੋਰੂਮ ਬਣਨਾ, ਛੋਟਾ ਜਿਹਾ ਘਰੇ ਬਣਾਉਣਾ ਆਪਾਂ, ਠੀਕ ਹੈ, ਜਿੱਥੇ ਆਪਾਂ ਬੁਟੀਕ ਬਹੁਤ ਜਲਦੀ ਆਪਣਾ ਰੈਡੀ ਹੋਣਾ, ਠੀਕ ਆ।
ਸੋ ਹੁਣ ਜਿੰਨੀ ਵੀ ਆਪਾਂ ਸ਼ੂਟਿੰਗ ਕਰਦੇ ਸੀ ਇੱਥੇ ਇਸੇ ਕਮਰੇ 'ਚ ਹੀ ਹੁੰਦੀਆਂ ਸੀਗੀਆਂ, ਬਟ ਹੁਣ ਆਪਾਂ ਪ੍ਰੋਪਰ ਸ਼ੂਟਿੰਗ ਆਪਣੀ ਬੁਟੀਕ ਤੇ ਕਰਿਆ ਕਰਾਂਗੇ।
ਹਾਂਜੀ।
ਸੋ ਆਪਾਂ ਉਹਨੂੰ ਸੋਹਣਾ ਜਿਹਾ ਰੈਡੀ ਕਰਵਾ ਲਈਏ, ਫਿਰ ਆਪਾਂ ਤੁਹਾਡੇ ਨਾਲ।
ਹੂੰ ਸਾਨੂੰ ਆਈਡੀਆ ਦੇ ਦਿਓ ਬਾਈ ਜੀ ਕਿੱਦਾਂ ਦਾ, ਕਿੱਥੋਂ ਆਈਡੀਆ ਲੱਭੇ, ਸਾਨੂੰ ਸਮਝ ਨਹੀਂ ਆਉਂਦੀ ਵੀ ਪਿੱਛੇ ਬੈਕਗ੍ਰਾਉਂਡ ਘੈਂਟ ਜਿਹਾ ਬਣਾਇਆ।
ਇਹ ਮੈਨੂੰ ਦਿਖਾਉਂਦੇ ਹੁੰਦੇ ਆ ਲੋਗੋ ਬਣਾ ਲਿਓ, ਮੈਂ ਕਿਹਾ
ਅਸੀਂ ਆਪਸ ਵਿੱਚ ਲੜ ਪੈਂਦੇ, ਇਹ ਕਹੂਗੀ ਮੈਨੂੰ ਨਹੀਂ ਪਸੰਦ, ਜਿਹੜੀ ਚੀਜ਼ ਮੈਨੂੰ ਪਸੰਦ ਹੋਵੇ ਇਹਨੂੰ ਨਹੀਂ ਪਸੰਦ, ਜਿਹੜੀ ਇਹਨੂੰ ਪਸੰਦ ਹੋਵੇ ਮੈਨੂੰ ਨਹੀਂ ਪਸੰਦ ਆਉਂਦੀ, ਠੀਕ ਹੈ ਨਾ, ਉਲਝਾ ਪਿਆ ਪਿਆ।
ਸੋ ਅਸੀਂ ਕਨਫਿਊਜ਼ ਹੋਏ ਪਏ ਆ, ਕੁਛ ਡਿਫਰੈਂਟ ਜਿਹਾ ਲੱਭਦੇ ਪਏ ਆ, ਚਲੋ ਕੁਛ ਅਲੱਗ ਜਿਹਾ ਕਰ ਲਈਏ, ਤੇ ਆਈਡੀਆ ਹੀ ਨਹੀਂ ਮਿਲਦਾ ਪਿਆ।
ਹੂੰ
ਜੇ ਕੁਛ ਪਸੰਦ ਆਉਂਦਾ ਇੱਕ ਦੂਸਰੇ ਦੇ ਤਾਂ ਇਹਨਾਂ ਨੂੰ ਮੇਰੀ ਪਸੰਦ ਨਹੀਂ ਪਸੰਦ ਹੈਗੀ, ਮੈਨੂੰ ਇਹਨਾਂ ਦੀ ਪਸੰਦ ਪਸੰਦ ਨਹੀਂ ਹੈਗੀ।
ਚਲੋ ਦੇਖੋ ਕੀ ਬਣਦਾ ਫਿਰ, ਬਹੁਤ ਜਲਦੀ ਤੁਹਾਨੂੰ ਦਿੰਦੇ ਹਾਂ ਅਪਡੇਟ ਉਹਦਾ ਵੀ ਹਨਾ। ਤੇ ਫਿਰ ਆ ਵਲੌਗ ਵੱਡਾ ਹੋ ਜਾਣਾ ਆਪਣਾ, ਛੋਟੇ ਛੋਟੇ ਵਲੌਗ ਲੈ ਕੇ ਆਇਆ ਕਰਾਂਗੇ, ਜਦੋਂ ਵੀ ਟਾਈਮ ਮਿਲਦਾ ਤੁਹਾਡੇ ਲਈ ਕੱਢਿਆ ਕਰਾਂਗੇ, ਠੀਕ ਹੈ। ਮਿਲਦੇ ਹਾਂ ਫਿਰ ਕੱਲ੍ਹ ਅਗਲੇ ਵਲੌਗ ਦੇ ਵਿੱਚ। ਸਾਰੇ ਜਣੇ ਸਬਸਕ੍ਰਾਈਬ ਕਰ ਦਿਓ ਪਹਿਲਾਂ,
ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲਾਈਕ ਤੇ ਕਮੈਂਟ ਤਾਂ ਜ਼ਰੂਰ ਕਰ ਦਿਆ ਕਰੋ ਭਾਊ,
ਠੀਕ ਹੈ ਜੀ।
ਬਹੁਤ ਮਿਹਨਤ ਹੁੰਦੀ ਹੈ ਵੀਡੀਓ ਬਣਾਉਣ ਤੇ, ਠੀਕ ਆ। ਚੱਲ ਫਿਰ ਮਿਲਦੇ ਹਾਂ ਕੱਲ੍ਹ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ Bye bye.
ਹੂੰ ਠੀਕ, ਓਕੇ ਜੀ, ਬਾਏ ਬਾਏ।
ਹਾਂ ਹਾਂ।